ਘਰ ਡਿੱਗ ਪਿਆ, ਫਸਲਾਂ ਰੁੜ ਗਈਆਂ, ਮਾਲ ਡੰਗਰ ਸਾਡਾ ਤਾਂ ਅੱਗੇ ਵੀ ਰੁੜ ਗਿਆ ਸੀ। ਏਦੂ ਦੁੱਖ ਕੀ ਹੋ ਸਕਦਾ? ਏਦੂ ਤਾਂ ਹੁਣ ਮੱਕਿਓਂ ਗਾਂਹ ਜਾੜ ਏ, ਹੁਣ ਲੈ ਜੇਲ ਜਾਂਦਾ ਹੈ ਤਾਂ ਹੁਣ ਤਾਂ ਸਾਨੂੰ ਮਰਨ ਤੋਂ ਵੀ ਕੋਈ ਨਹੀਂ ਡਰ ਆਉਂਦਾ। ਫਿਰ ਗੁੱਸਾ ਤਾਂ ਆਉਂਦਾ ਹੀ ਹੈ ਨਾ, ਫਿਰ ਰੱਬ ਤੇ ਆਪਾਂ ਦੋਸ਼ ਦਿੰਨੇ ਆ। ਫਿਰ ਆਣੇ ਆ ਵੀ ਤੂੰ ਦੇ ਕੇ ਜਾਂ ਤਾਂ ਇੰਨੀ ਜ਼ਿਆਦੀ ਵਿਖਾਉਣੀ ਨਹੀਂ ਸੀ, ਸੌਖੇ ਬੜੇ ਸਾਂ, ਜਾਇਦਾਦ ਦਿੱਤੀ ਸੀ, ਪੁੱਤ ਦਿੱਤੇ ਸੀ, ਮਾਲ ਡੰਗਰ ਦਿੱਤਾ ਸੀ, ਘਰ ਬੂਹਾ ਦਿੱਤਾ ਸੀ, ਤੇ ਜਦੋਂ ਦੇ ਕੇ ਖੋਹ ਲਿਆ ਫਿਰ ਗੁੱਸਾ ਤਾਂ ਆਉਂਦਾ ਹੀ ਹੈ। ਸਾਰਾ ਰੁੜ ਗਿਆ ਸਮਾਨ ਉਹਦੇ ਚ।
ਮਤਲਬ ਚੱਕਣ ਦਾ ਤਾਂ ਮੌਕਾ ਹੀ ਨਹੀਂ ਮਿਲਿਆ।
ਮਿਲਿਆ ਹੀ ਨਹੀਂ ਮੌਕਾ। ਕਮਰਾ ਡਿੱਗ ਪਿਆ ਤੇ ਸਮਾਨ ਰੁੜ ਗਿਆ। ਉਧਰ ਫਰਿੱਜਾਂ ਪਈਆਂ ਸੀ, ਮੁੰਡਿਆਂ ਦੇ ਬੈੱਡ ਪਏ ਸੀ, ਐਲਸੀਡੀਆਂ ਲਾਹ ਕੇ ਰੱਖੀਆਂ ਸੀ ਮੁੰਡਿਆਂ ਨੇ। ਵਹੁਟੀਆਂ ਦੀਆਂ ਚੱਲ ਬਾਹਰ ਕੱਢ ਲਾਂਗੇ, ਟਾਈਮ ਮਿਲ ਗਿਆ ਤਾਂ। ਐਲਸੀਡੀਆਂ ਰੁੜ ਗਈਆਂ, ਮੰਜੇ ਬਿਸਤਰੇ ਹਰ ਇੱਕ ਚੀਜ਼ ਰੁੜ ਗਈ।
ਆਪਦਾ ਘਰ ਆਪਦੀਆਂ ਅੱਖਾਂ ਸਾਹਮਣੇ ਗਿਆ, ਕੋਲ ਖੜਿਆਂ ਤੋਂ ਜ਼ੋਰ ਚੱਲਦਾ ਨਹੀਂ ਸੀ।
ਕੋਲ ਖੜਿਆਂ ਕੀ ਕਰ ਸਕਦੇ ਸਾਂ? ਹਾਂ, ਆਪਣਾ ਕੋਣ ਜ਼ੋਰ ਨਹੀਂ ਨਾ ਹੈਗਾ ਇਹਦੇ ਅੱਗੇ। 10 ਕਿੱਲੇ ਝੋਨਾ ਸੀ, ਸਾਰਿਆਂ ਨੂੰ ਪਤਾ ਹੈ ਕਿ ਤੇ ਏਡਾ ਏਡਾ ਬੂਟਾ ਮਾਰੀ ਖਲਾ ਸੀ, ਹੁਣ ਤਾਂ ਪੱਕ ਜਾਣਾ ਸੀ।
23 ਚ ਵੀ ਰੁੜਿਆ, 23 ਚ ਵੀ ਕੁਝ ਨਹੀਂ ਮਿਲਿਆ।
ਹਾਂ, ਐ ਰੁੜੇ ਤਾਂ ਅਸੀਂ ਬੜੀ ਵਾਰੀ ਆ, ਪਰ ਸਾਨੂੰ ਕਿਸੇ ਕੁਛ ਨਹੀਂ ਦਿੱਤਾ।
ਫਿਰ
88 'ਚ ਅਸੀਂ ਰੁੜੇ, 95 'ਚ ਅਸੀਂ ਰੁੜੇ, 23 'ਚ ਫਿਰ ਰੁੜ ਗਏ, ਤੇ ਹੁਣ ਆਣ ਕੇ 25 'ਚ ਫਿਰ ਰੁੜ ਗਏ। ਕੁਛ ਨਹੀਂ ਦਿੰਦਾ ਦੁੰਦਾ ਕੋਈ। ਆਸਾਂ ਕਾ ਲੋਕੀ ਰੱਖਦੇ ਜ਼ਰੂਰ ਨੇ, ਅਸੀਂ ਵੀ ਚੱਲ ਰੱਖੀਆਂ ਹੀ ਹੋਣਗੀਆਂ, ਪਰ ਆਖ ਜਾਂਦੇ ਨੇ, ਆਉਂਦਾ ਨਹੀਂ ਕੋਈ ਵੀ। ਕੀ ਪਤਾ ਹੁਣ ਰੱਬ ਰੋੜੀ ਜਾਂਦਾ ਹੈ ਕਿ ਕਰਮ ਇਸ ਕੇ ਕੋਈ ਰੋੜੀ ਜਾਂਦਾ ਹੈ, ਇਸ ਕਹਾਣੀ ਦਾ ਵੀ ਕੀ ਪਤਾ। ਜੇ ਨਿਰਾ ਮੀਂਹਾਂ ਤੇ ਗੱਲ ਹੋਵੇ ਤਾਂ ਆਪਾਂ ਆਖੀਏ ਰੱਬ ਰੋੜਦਾ। ਜਦੋਂ ਅੱਗੇ ਇੰਨੀਆਂ ਸਰਕਾਰਾਂ ਵੀ ਆਈਆਂ ਨੇ, ਇੰਨਾ ਕੁਛ ਹੋਇਆ, ਪਰ ਇੰਨੇ ਚ ਨਾ ਕਦੀ ਨਹੀਂ ਸੀ ਆਏ, ਇੰਨਾ ਨਹੀਂ ਸੀ ਕਦੀ ਆਇਆ।
ਅਰਦਾਸ ਤਾਂ ਕਰਦੀ ਇਹੀ ਕਰਦੇ ਹੋਵੋਗੇ ਕਿ ਹਾੜੇ ਸਾਡਾ ਘਰ ਬਚ ਜੇ।
ਅਸੀਂ ਤਾਂ ਆਂਹਦੇ ਸਾਂ ਬਚ ਜਾਊਗਾ, ਚੱਲ 23 ਵੇਲੇ ਬਚ ਗਿਆ ਸੀ, ਹੁਣ ਨਹੀਂ ਬਚਿਆ।
ਖੇਤੀਬਾੜੀ ਸਿਰੋਂ ਹੀ ਗੁਜ਼ਾਰਾ ਸੀ, ਉਹਦੇ ਸਿਰੋਂ ਹੀ ਪਰਿਵਾਰ ਚਲਾਉਂਦੇ ਸੀ ਪਰਿਵਾਰ 'ਚ, ਫਿਰ ਹੁਣ ਕਿਵੇਂ ਚੱਲੂਗਾ?
ਤੇ ਹੁਣ ਪੁੱਤ ਰੱਬ ਆਸਰੇ, ਤੇਰੇ ਮੇਰੇ ਵਰਗੇ ਭੈਣ ਭਰਾ ਨੇ ਕਿਸੇ ਨੇ ਸਹਾਇਤਾ ਕਰਤੀ ਕਰਤੀ, ਨਾ ਕਰਤੀ ਬਾ ਠੀਕ ਹੈ।
ਜਿਵੇਂ ਤੁਸੀਂ ਦੱਸਦੇ ਸੀ ਵੀ ਜਵਾਕ ਵੀ ਕਹਿੰਦੇ ਆ ਵੀ ਆਪਾਂ ਘਰ ਨੂੰ ਚੱਲੀਏ, ਜਵਾਕ ਨੂੰ ਵੀ ਦੇ ਹੈਂ,
ਉਹ ਰੋਂਦੇ ਆ, ਉਹ ਰੋਂਦੇ ਆਂਦੇ ਘਰੇ ਚੱਲ ਗਏ, ਤੇ ਮੈਂ ਆਣੀ ਮੈਂ ਲੈ ਕੇ ਕਿੱਥੇ ਜਾਵਾਂ?
ਆਪਦਾ ਘਰ ਛੱਡਣ ਨੂੰ ਤਾਂ ਜੀ ਕਿਹਦਾ ਕਰਦਾ ਹੁੰਦਾ।
ਜੀ ਕਰਦਾ ਹੀ ਨਹੀਂ ਸੀ। ਸਾਡਾ ਵਹੁਟੀ ਹੈ ਵੱਡੀ, ਉਹ ਆਂਦੀ ਸੀ ਜੇ ਘਰ ਰੁੜ ਗਿਆ ਤਾਂ ਅਸੀਂ ਬਾਹਰ ਜਾ ਕੇ ਕੀ ਕਰਨਾ, ਉਹ ਜਾਂਦੀ ਨਹੀਂ ਸੀ।
ਅਫਸੋਸ ਰੱਬ ਦੇ ਕੀ ਕਰੀਏ ਹੁਣ, ਜਦੋਂ ਆਪਦੇ ਉਹਨਾਂ ਪੈਰ ਖਿੱਚਦੇ ਆ, ਤੇ ਜੇ ਸਰਕਾਰਾਂ ਚੰਗੀਆਂ ਹੋਣ ਤੇ ਪੰਜਾਬ ਤੇ ਨੌਬਤ ਆਵੇ ਹੀ ਨਾ। ਇਹ ਜਾਣ ਕੇ ਕਰਦੇ ਆ, ਸਿਰਫ ਇਹੋ ਇਹ ਜ਼ਮੀਨਾਂ ਛੱਡ ਦੇਣ ਅਸੀਂ ਬਾਹਰ। ਇਹ ਜਿੱਦਣ ਜ਼ਮੀਨਾਂ ਖੋਹਦੇ ਆ, ਜਿੱਦਣ ਖੋਹ ਲਈਆਂ ਉਦਣ ਇਹ ਪਾਣੀ ਤੌਂਕਾ ਵੀ ਨਹੀਂ ਲੱਭਣਾ ਪੰਜਾਬ 'ਚ। ਮੈਂ ਕਿਹਾ ਜੇ ਪਾਣੀ ਆ ਜਾਊਗਾ ਤਾਂ ਮੈਨੂੰ ਨੀਵੇਂ ਥਾਂ ਬਹਾ ਲਿਓ, ਜੇ ਮੈਂ ਆ ਤੁਹਾਡੇ ਤੁਸੀਂ ਵੀਡੀਓ ਬਣਾਉਣ ਡਏ ਜੇ, ਇਹੋ ਪਾਣੀ ਅੰਦਰ ਗਰਾਊਂਡ ਹੋਏ ਨਾ, ਸਾਰਾ ਕੁਝ ਐ ਸੰਭਾਲਿਆ ਜਾਣਾ।
ਉਹਦੇ ਹੜ੍ਹ ਨਹੀਂ। ਹਲਕੇ ਜੀਰੇ ਦੇ ਵਿੱਚ ਆ, ਕਿਉਂਕਿ ਹੜ੍ਹਾਂ ਦਾ ਪਾਣੀ ਘਟਿਆ ਜ਼ਰੂਰ ਹੈ ਪਰ ਤਬਾਹੀ ਦਾ ਮੰਜ਼ਰ ਬਦ ਤੋਂ ਬੱਤਰ ਹੈ। ਜਿਨ੍ਹਾਂ ਘਰਾਂ ਦੇ ਵਿੱਚ ਅਸੀਂ ਆ, ਇਹ ਦਰਿਆ ਦੇ ਉਸ ਏਰੀਏ ਦੇ ਵਿੱਚ ਆ, ਪੂਰੀ ਮਾਰ ਦੇ ਹੇਠ ਨੇ, ਜਿੱਥੋਂ ਪਾਣੀ ਲੰਘਦਾ ਗਿਆ ਤੇ ਇਹਨਾਂ ਦੀ ਬਰਬਾਦੀ ਕਰਦਾ ਗਿਆ। ਪਾਣੀ ਘਟਿਆ ਤਾਂ ਜਦੋਂ ਘਰਾਂ ਦੇ ਵਿੱਚ ਆ ਕੇ ਦੇਖਿਆ ਤਾਂ ਇੰਜ ਲੱਗਾ ਕਿ ਪਤਾ ਨਹੀਂ ਕਿੰਨੇ ਸਮਿਆਂ ਤੋਂ, ਕਿੰਨੇ ਸਾਲਾਂ ਤੋਂ ਇਹ ਘਰ ਜਿਹੜੇ ਆ ਇੰਜ ਹੀ ਬੰਦ ਪਏ ਨੇ।
ਪਰ ਇਹ ਘਰ ਹੁਣ ਤੋਂ ਮਹੀਨਾ ਪਹਿਲਾਂ ਹੱਸਦੇ ਵਸਦੇ ਸਨ, ਇਹਨਾਂ ਘਰਾਂ ਦੇ ਵਿੱਚ ਜੀ ਵਸਦੇ ਸਨ, ਇਹਨਾਂ ਘਰਾਂ ਦੇ ਵਿੱਚ ਗੁਜ਼ਾਰਾ ਆਪਣਾ ਕਰਦੇ ਸਨ। ਪਰ ਹੁਣ ਸ਼ਾਇਦ ਹੜ੍ਹਾਂ ਦਾ ਪਾਣੀ ਇਹਨਾਂ ਘਰਾਂ ਨੂੰ ਗੁਜ਼ਾਰੇ ਜੋਗਾ ਵੀ ਨਹੀਂ ਛੱਡ ਕੇ ਗਿਆ, ਕਿਉਂਕਿ ਪਾਣੀ ਇੱਕ ਵਾਰ ਵਗਿਆ, ਗਾਰ ਜਿਹੜੀ ਆ ਪੂਰੇ ਘਰਾਂ ਦੇ ਵਿੱਚ ਭਰ ਚੁੱਕੀ ਹੈ ਤੇ ਨਾਲ ਹੀ ਜਿਹੜੇ ਘਰ ਨੇ ਉਹ ਵੀ ਡਿੱਗਣ ਕਿਨਾਰੇ ਨੇ, ਡਿੱਗ ਚੁੱਕੇ ਨੇ, ਨਿਉਆਂ ਦੇ ਵਿੱਚ ਪਾਣੀ ਪੈ ਗਿਆ ਤੇ ਕਮਰੇ ਜਿਹੜੇ ਨੇ ਉਹ ਡਿੱਗ ਰਹੇ ਨੇ। ਇਹ ਪਰਿਵਾਰ ਦਾ ਘਰ ਹੈ, ਮਾਤਾ ਜੀ ਸਾਡੇ ਨਾਲ ਨੇ, ਬਾਈ ਹੋਰੇ ਸਾਡੇ ਨਾਲ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮਾਂ, ਜਿਹੜਾ ਦੁੱਖ ਕਿਉਂਕਿ ਅਸੀਂ ਨਹੀਂ ਦੱਸ ਸਕਦੇ, ਦੁੱਖ ਤੁਸੀਂ ਦੱਸ ਸਕਦੇ ਹੋ। ਮੈਨੂੰ ਲੱਗਦਾ ਵੀ ਸ਼ਾਇਦ ਹੁਣ ਇਹ ਦੁੱਖ ਪੁੱਛਣਾ ਵੀ ਜ਼ਖਮਾਂ ਤੇ ਨੂਣ ਆ ਕਿ ਜੋ ਆ ਹਾਲਾਤ ਦੇਖ ਰਹੇ ਹੋ ਤੁਸੀਂ ਬਦ ਤੋਂ ਬੱਤਰ ਨੇ ਮਾਂ।
ਫਿਰ ਕੀ ਕਰ ਸਕਦੇ ਹਾਂ ਪੁੱਤ, ਜੋ ਰੱਬ ਕਰ ਦਿੱਤਾ ਚੰਗਾ ਕਰਤਾ।
ਕਿੰਨੇ ਦਿਨਾਂ ਬਾਅਦ ਆਏ ਹੋ ਅੱਜ ਘਰੇ?
ਅਸੀਂ ਅੱਜ 1.5 ਮਹੀਨੇ ਬਾਅਦ।
ਬਾਅਦ ਜਦੋਂ ਗਏ ਸੀ ਉਹ ਤਾਂ ਚੰਗਾ ਭਲਾ ਛੱਡ ਕੇ ਗਏ।
ਚੰਗਾ ਭਲਾ ਛੱਡ ਕੇ ਗਏ ਸਾਂ ਇਸੇ ਤਰ੍ਹਾਂ।
ਹੂੰ
ਆਪ ਆਖਿਆ ਚੱਲ ਬਾ 2 ਦਿਨ ਆਇਆ ਪਾਣੀ ਲੈ ਜਾਏਗਾ।
ਹੂੰ
ਪਾਣੀ ਨੇ ਤਾਂ ਬਸ ਹੱਦੋਂ ਹੀ ਪਰਾਂ ਕਰ ਦਿੱਤੀਆਂ ਨੇ।
ਇਹ ਤਾਂ ਫਿਰ ਬਹੁਤ ਜ਼ਿਆਦਾ
ਹਾਂ, ਬਹੁਤ ਜ਼ਿਆਦਾ ਘਰ ਡਿੱਗ ਪਿਆ, ਫਸਲਾਂ ਰੁੜ ਗਈਆਂ, ਮਾਲ ਡੰਗਰ ਸਾਡਾ ਤਾਂ ਅੱਗੇ ਵੀ ਰੁੜ ਗਿਆ ਸੀ ਹਾਂਜੀ, ਤੇ ਉਦੋਂ ਵੀ ਕਿਸੇ ਨੇ ਸਾਨੂੰ ਕੁਛ ਨਹੀਂ ਦਿੱਤਾ।
ਹੂੰ 23 ਵਾਲਾ। ਹੂੰ
ਆਂਢੀ ਗੁਆਂਢੀ ਕੋਲ ਖਲੇ ਨੇ, ਏਡੀਆਂ ਏਡੀਆਂ ਮੱਝਾਂ ਰੁੜ ਗਈਆਂ।
ਹੂੰ
ਨਿਕਲਣ ਲੱਗਿਆ ਇੱਕ ਬੱਤੀ ਨਾਲ ਲੱਗ ਗਈ, ਇੱਕ ਕੱਢਣ ਲੱਗਿਆ ਉਂਝ ਰੁੜ ਕੇ ਮਰ ਗਈ, ਦੋ ਗਾਈਂ ਮੁੱਕ ਗਈਆਂ।
ਅੱਛਾ,
ਉਦੋਂ ਵੀ ਸਾਨੂੰ ਕੁਛ ਨਾ ਜੁੜਿਆ।
ਓਕੇ।
ਹਾਂ, ਤੇ ਹੁਣ ਕੀ 10 ਕਿੱਲੇ ਝੋਨਾ ਸੀ, ਸਾਰਿਆਂ ਨੂੰ ਪਤਾ ਹੈ ਕਿ ਏਡਾ ਏਡਾ ਬੂਟਾ ਮਾਰੀ ਖਲਾ ਸੀ, ਹੁਣ ਤਾਂ ਪੱਕ ਜਾਣਾ ਸੀ।
ਹੂੰ ਬਿਲਕੁਲ।
ਤੇ ਝੋਨਾ ਵੀ ਰੁੜ ਗਿਆ, ਘਰ ਵੀ ਬਰਬਾਦ ਹੋ ਗਿਆ।
ਹੂੰ
ਹੁਣ ਤਾਂ ਘਰ ਆਉਣ ਦੀ ਉਮੀਦ ਨਹੀਂ ਰਹਿ ਗਈ।
ਆਉਂਗੇ ਕਿੱਥੇ
ਆਉਣਾ ਵੀ ਕਿੱਥੇ ਆ,
ਮਾਂ? ਘਰ ਵੀ ਇੱਕ ਵਾਰੀ ਬਣਦਾ, ਆਸਾਂ ਉਮੀਦਾਂ ਨਾਲ ਬਣਾਇਆ ਹੁੰਦਾ।
ਘਰ ਹੁੰਦਾ ਹੀ ਤੇ ਆਉਂਦੇ।
ਮੈਨੂੰ ਲੱਗਦਾ ਆ ਕੇ ਤਾਂ ਹੋਰ ਦੁੱਖ ਲੱਗਦਾ ਹਨਾ ਬਈ ਆਹ
ਆਇਆ ਨਹੀਂ ਸੀ ਜਾਂਦਾ, ਤੁਹਾਡੇ ਨਾਲ ਆਏ ਆ, ਬੰਨ ਤੇ ਬੈਠੇ ਸਾਂ, ਆਇਆ ਨਹੀਂ ਸੀ ਜਾਂਦਾ ਤੇ ਫਿਰ ਮਾਰੀ ਤੇ ਹੁਣ ਆਉਣਾ ਪਿਆ। ਅਸੀਂ ਆਖਿਆ ਤੁਸੀਂ ਆਖਿਆ ਵੀ ਤੁਸੀਂ ਵਿਖਾ ਕੇ ਆਓ, ਅਸੀਂ ਸਾਨੂੰ ਆਉਣਾ ਪੈ ਗਿਆ, ਪਰ ਨਹੀਂ ਜੀਅ ਨਹੀਂ ਕਰਦਾ ਆਉਣ ਨੂੰ।
ਪਰ ਮਤਲਬ ਜੀ ਨਹੀਂ ਕਰਦਾ। ਅਰਦਾਸ ਤਾਂ ਕਰਦੀ ਇਹੀ ਕਰਦੇ ਹੋਵੋਗੇ ਕਿ ਹਾੜੇ ਸਾਡਾ ਘਰ ਬਚ ਜੇ
ਅਸੀਂ ਤਾਂ ਆਂਹਦੇ ਸਾਂ ਬਚ ਜੂਗਾ, ਚੱਲ 23 ਵੇਲੇ ਬਚ ਗਿਆ ਸੀ।
ਘਰ,
ਹਾਂ, ਹੁਣ ਨਹੀਂ ਬਚਿਆ।
ਫਿਰ ਹੁਣ ਇਹ ਕਿਵੇਂ ਪੂਰਾ ਹੋਊ? ਤਾਂ ਬਰਬਾਦ ਗਿਆ ਸਭ ਕੁਝ।
ਇਹ ਤਾਂ ਹੁਣ ਜੇ ਕੋਈ ਕਿਸੇ ਦੇ ਮਨ ਮਿਹਰ ਪੈ ਜੇ ਤੇ ਚੱਲ ਬਣ ਜੇ, ਤੇ ਨਹੀਂ ਤਾਂ ਫਿਰ ਸਾਡੀਆਂ ਤਾਂ ਜਦੋਂ ਪੈਲੀਆਂ ਹੀ ਰੁੜ ਗਈਆਂ ਨੇ, ਜਦੋਂ ਕਿਤੇ ਰੱਬ ਦੇਊਗਾ ਵੇਖੀ ਜਾਏਗੀ।
ਹੂੰ ਗੁਜ਼ਾਰਾ ਵੀ ਮਾਂ ਖੇਤੀਬਾੜੀ ਸਿਰੋਂ ਹੀ ਹੈ, ਉਹਦੇ ਸਿਰੋਂ ਹੀ ਚੱਲਦਾ।
ਹਾਂ, ਖੇਤੀਬਾੜੀ ਸਿਰੋਂ, ਹਾਂ, ਉਸੇ ਸਿਰੋਂ।
23 ਚ ਵੀ ਰੁੜਿਆ, 23 ਚ ਵੀ ਕੁਝ ਨਹੀਂ ਮਿਲਿਆ ਫਿਰ।
ਹਾਂ, ਐ ਰੁੜੇ ਤਾਂ ਅਸੀਂ ਬੜੀ ਵਾਰੀ ਆ, ਪਰ ਸਾਨੂੰ ਕਿਸੇ ਕੁਛ ਨਹੀਂ ਦਿੱਤਾ।
ਅੱਛਾ।
ਹਾਂ, 88 'ਚ ਅਸੀਂ ਰੁੜੇ, 95 'ਚ ਅਸੀਂ ਰੁੜੇ, 88 ਆ 23 'ਚ ਫਿਰ ਰੁੜ ਗਏ, ਤੇ ਹੁਣ ਆਣ ਕੇ 25 'ਚ ਫਿਰ ਰੁੜ ਗਏ।
ਹੂੰ
ਕੁਛ ਨਹੀਂ ਦਿੰਦਾ ਦੁੰਦਾ ਕੋਈ। ਆਸਾਂ ਕਾ ਲੋਕੀ ਰੱਖਦੇ ਜ਼ਰੂਰ ਨੇ, ਅਸੀਂ ਵੀ ਚੱਲ ਰੱਖੀਆਂ ਹੀ ਹੋਣਗੀਆਂ, ਪਰ ਆਖ ਜਾਂਦੇ ਨੇ, ਆਉਂਦਾ ਨਹੀਂ ਕੋਈ ਵੀ।
ਬੋਰਡ ਦਾ ਕੋਈ ਵੀ ਨਹੀਂ।
ਨਾ ਨਾ, ਆਪਦੇ ਸਿਰ ਪਰ ਸਿਰ ਕਰਜ਼ੇ ਚੁੱਕ ਕੇ ਮੁੰਡਿਆਂ ਨੇ ਵੀ ਬਣਾਏ ਸੀ ਮਾੜੇ ਚੰਗੇ, ਤੇ ਹੁਣ ਤਾਂ ਆੜ੍ਹਤੀਆਂ ਵੀ ਕੁਛ ਨਹੀਂ ਦੇਣਾ।
ਹੂੰ ਹੂੰ
ਜਦੋਂ ਫਸਲਾਂ ਤਾਂ ਹੁਣ ਦੂਜੀ ਤੀਜੀ ਵਾਰ ਹੋ ਗਈ ਏ ਵੀ ਰਹੀਆਂ ਹੀ ਨਾ, ਤੇ ਆੜ੍ਹਤੀਏ ਵਿਚਾਰੇ ਵੀ ਕੀ ਕਰਨ, ਉਹਨਾਂ ਨੂੰ ਦੋਸ਼ ਵੀ ਕੀ ਦੇਈਏ।
ਹੂੰ ਬਿਲਕੁਲ। ਫਿਰ ਹੁਣ ਅੱਗੇ ਦਾ ਚੱਲੂਗਾ ਕਿਵੇਂ? ਕਿਉਂਕਿ ਉਹ ਜਿਵੇਂ ਤੁਸੀਂ ਖੇਤੀਬਾੜੀ ਸਿਰੋਂ ਹੀ ਗੁਜ਼ਾਰਾ ਸੀ, ਉਹਦੇ ਸਿਰੋਂ ਹੀ ਪਰਿਵਾਰ ਚਲਾਉਂਦੇ ਸੀ ਪਰਿਵਾਰ 'ਚ, ਫਿਰ ਹੁਣ ਕਿਵੇਂ ਚੱਲੂਗਾ ਹੁਣ?
ਤੇ ਹੁਣ ਪੁੱਤ ਰੱਬ ਆਸਰੇ, ਕੋ ਤੇਰੇ ਮੇਰੇ ਵਰਗੇ ਭੈਣ ਭਰਾ ਨੇ ਕਿਸੇ ਨੇ ਸਹਾਇਤਾ ਕਰਤੀ ਕਰਤੀ, ਨਾ ਕਰਤੀ ਬਾ ਠੀਕ ਏ।
ਜਿਵੇਂ ਤੁਸੀਂ ਦੱਸਦੇ ਸੀ ਵੀ ਜਵਾਕ ਵੀ ਕਹਿੰਦੇ ਆ ਵੀ ਆਪਾਂ ਘਰ ਨੂੰ ਚੱਲੀਏ, ਜਵਾਕ ਨੂੰ ਵੀ ਦੇ ਹੈਂ,
ਉਹ ਰੋਂਦੇ ਆ, ਉਹ ਰੋਂਦੇ ਆਂਦੇ ਘਰੇ ਚੱਲ ਗਏ, ਤੇ ਮੈਂ ਆਣੀ ਮੈਂ ਲੈ ਕੇ ਕਿੱਥੇ ਜਾਵਾਂ?
ਜੇ ਘਰ ਹੋਵੇ ਤਾਂ ਮੈਂ
ਹਾਂ, ਫੇਰ ਹੀ ਲੈ ਕੇ ਜਾਵਾਂ। ਹੁਣ ਇੱਥੇ ਤੁਸੀਂ ਵੀ ਆਂਦੇ ਪਏ ਜੇ, ਇੱਥੇ ਹੁਣ ਕਿੱਥੇ ਨਿਆਣੇ ਲਿਆਵਾਂ? ਬਹੁਤ ਔਖਾ ਹੋ ਗਿਆ ਪੁੱਤ।
ਸਮਾਨ ਸਮੂਨ ਵੀ ਇਦਾਂ ਹੀ ਬਚਾ ਕੇ ਰੱਖਿਆ ਮਾੜਾ ਮੋਟਾ
ਸਮਾਨ ਆ ਉਹ ਜਿਹੜਾ ਉਹ ਪਰਲਾ ਕਮਰਾ, ਉਹਦੇ ਸਮਾਨ ਵਾਧੂ ਪਿਆ ਸੀ, ਸਾਰਾ ਰੁੜ ਗਿਆ।
ਉਹ ਉਹਦੇ 'ਚ।
ਹਾਂ, ਸਾਰਾ ਰੁੜ ਗਿਆ ਸਮਾਨ ਉਹਦੇ ਚ,
ਅੱਛਾ, ਜਿਹੜਾ ਤੁਹਾਡਾ ਸਮਾਨ ਮਤਲਬ ਚੱਕਣ ਦਾ ਤਾਂ ਮੌਕਾ ਹੀ ਨਹੀਂ ਮਿਲਿਆ।
ਮਿਲਿਆ ਹੀ ਨਹੀਂ ਮੌਕਾ।
ਅੱਛਾ, ਜਿਹੜਾ ਉਹਦੇ 'ਚ ਸਮਾਨ ਪਿਆ ਸੀ ਉਹ ਰੁੜ ਹੀ ਗਿਆ।
ਹਾਂ, ਉਹ ਰੁੜ ਗਿਆ। ਉਹ ਫਿਰ ਮੁੰਡਾ ਲੱਗ ਪਿਆ ਡੰਗਰ ਕੱਢਣ ਤੇ ਜਵਾਕ ਜੱਲਾ, ਤੇ ਜਿੰਨਿਆਂ ਨੂੰ ਇਹ ਵਿਹਲਾ ਆਇਆ ਤੇ ਮੁੰਡੇ ਮੰਡੇ ਆਏ, ਉਹਨੇ ਨੂੰ ਘਰ ਉਹ ਕਮਰਾ ਡਿੱਗ ਪਿਆ ਤੇ ਸਮਾਨ ਰੁੜ ਗਿਆ
ਅੱਛਾ। ਹਾਂ। ਕੀ ਬੈੱਡ ਬੁੱਡ ਜਾਂ ਕੀ ਚੀਜ਼ਾਂ ਸੀ?
ਸਭ ਕੁਛ। ਫਿਰ ਉਧਰ ਫਰਿੱਜਾਂ ਪਈਆਂ ਸੀ, ਮੁੰਡਿਆਂ ਦੇ ਬੈੱਡ ਪਏ ਸੀ, ਕਈ ਚੀਜ਼ਾਂ ਪਈਆਂ ਸੀ, ਤੇਲ ਲਿਆ ਕੇ ਰੱਖਿਆ ਹੋਇਆ ਸੀ ਇਹਨੇ।
ਅੱਛਾ। ਹੂੰ ਹੂੰ
ਆਂਦਾ ਸੀ ਰਾਹ ਉੱਚਾ ਕਰਨਾ, ਰੋਜ਼ ਹੀ ਸਾਡਾ ਬੱਸ ਵਾਲਾ ਆਂਦਾ ਸੀ, ਵੈਨ ਵਾਲਾ ਆਂਦਾ ਸੀ ਰਾਹ ਬਣਾਓ ਜਵਾਕਾਂ ਦਾ ਵੀ।
ਜਵਾਕਾਂ ਦਾ।
ਵੈਨ ਇੱਥੇ ਆਉਂਦੀ ਸੀ ਬੱਚੇ ਲੈਣ, ਤੇ ਮੁੰਡੇ ਡਰਮ ਤੇਲ ਦਾ ਲਿਆ ਕੇ ਰੱਖਿਆ ਵੀ ਚੱਲ ਇਹਨਾਂ ਨੂੰ ਲਾਉਣੇ ਆ ਇਹਨੂੰ।
ਹੂੰ
ਆ ਸਾਡਾ ਗੁਆਂਢੀ ਇਹ ਨਾਲ ਰਵਿੰਦਰ, ਇਹ ਆਂਦਾ ਚੱਲ ਆਪਾਂ ਰਾਹ ਬਣਾ ਦਿੰਦੇ ਹਾਂ।
ਹੂੰ
ਉਹ ਡਰਮ ਵੀ ਕਿਤੇ ਤੇਲ ਕਾਹਦਾ ਲੱਭਣਾ ਸੀ, ਡਰਮ ਵੀ ਰੁੜ ਗਿਆ ਨਾਲੇ ਉਸੇ ਤਰ੍ਹਾਂ। ਭਾਂਡਾ ਛੰਨਾ ਪਿਆ ਸੀ, ਕਈ ਚੀਜ਼ਾਂ ਪਈਆਂ, ਤੈਨੂੰ ਪਤਾ ਘਰ ਦੀਆਂ ਵਰਤੋਂ ਥੋੜ੍ਹੀਆਂ ਨੇ ਕਿਤੇ, ਸਭ ਰੁੜ ਗਿਆ।
ਬਿਲਕੁਲ।
ਐਲਸੀਡੀਆਂ ਲਾ ਕੇ ਰੱਖੀਆਂ ਸੀ ਮੁੰਡਿਆਂ ਨੇ, ਵੋਟੀਆਂ ਦੀਆਂ, ਚੱਲ ਬਾਹਰ ਕੱਢ ਲਾਂਗੇ ਟਾਈਮ ਮਿਲ ਗਿਆ ਤਾਂ।
ਅੱਛਾ, ਉਹ ਵੀ ਗਿਆ। ਹੂੰ
ਐਲਸੀਡੀਆਂ ਰੁੜ ਗਈਆਂ, ਮੰਜੇ ਬਿਸਤਰੇ ਹਰ ਇੱਕ ਚੀਜ਼ ਰੁੜ ਗਈ।
ਸਭ ਕੁਝ ਗਿਆ।
ਹਾਂ
ਹਜੇ ਤਾਂ ਕਮਰੇ ਖੋਲ ਕੇ ਦੇਖਣੇ ਆ, ਪਤਾ ਨਹੀਂ ਇਹਨਾਂ 'ਚ ਕੀ ਕੁਝ।
ਹਾਂ, ਇਹਨਾਂ 'ਚ ਕੀ ਪਤਾ ਹੁਣ ਪਰਲੇ ਤੋਂ ਵੀ ਢਾਹ ਲੱਗੀ ਹੋਈ ਏ, ਪਤਾ ਹੁਣ ਇਹਨਾਂ 'ਚ ਵੀ ਕੁਛ ਰਹਿ ਗਿਆ ਕਿ ਨਹੀਂ ਰਹਿ ਗਿਆ।
ਹਾਂ।
ਉਹ ਤਾਂ ਹੁਣ ਖੋਲ ਕੇ ਵੇਖੇਗਾ ਮੁੰਡਾ। ਖੁੱਲ੍ਹਦੇ ਨਹੀਂ ਨਾ, ਅੰਦਰੋਂ ਰੇਤੇ ਰੂਤੇ ਨਾਲ ਭਰੇ ਪਏ ਨੇ।
ਹੂੰ
ਤੇ ਜਦੋਂ ਕੱਲ੍ਹ ਵੀ ਬੂਹੇ ਖੋਲ੍ਹਦੀਆਂ ਰਹੀਆਂ ਨੇ ਤੇ ਨਹੀਂ ਇਹਨਾਂ ਤੋਂ ਖੁੱਲੇ, ਤੇ ਹੁਣ ਆ ਮਾੜਾ ਜਿਹਾ ਆਂਹਦੇ ਨੇ ਵੀ ਵਾਹਵਾ ਹੋ ਜਾਏਗਾ, ਸੁੱਕਦੇ ਨੇ ਤੇ ਫੇਰ ਖੋਲਾਂਗੇ।
ਹੂੰ ਹੂੰ ਮਰ ਕਿਤੇ ਰੱਬ ਤੇ ਅਫਸੋਸ ਹੁੰਦਾ ਵੀ ਸਾਡੇ ਨਾਲ ਹੀ ਇਹ ਕਿਉਂ ਚੀਜ਼ਾਂ ਕਿਉਂ ਲਿਖੀਆਂ ਹੋਈਆਂ, ਹਰ ਸਾਲ ਅਸੀਂ ਕਿਉਂ ਰੁੜਦੇ ਹਾਂ ਹਰ ਵਾਰ ਵਾਰੀ।
ਕੀ ਪਤਾ ਹੁਣ ਰੱਬ ਰੋੜੀ ਜਾਂਦਾ ਹੈ ਕਿ ਕਰਮ ਇਸ ਕੇ ਕੋਈ ਰੋੜੀ ਜਾਂਦਾ ਹੈ, ਇਸ ਕਹਾਣੀ ਦਾ ਵੀ ਕੀ ਪਤਾ।
ਹੂੰ
ਜੇ ਨਿਰਾ ਮੀਂਹਾਂ ਤੇ ਗੱਲ ਹੋਵੇ ਤਾਂ ਆਪਾਂ ਆਖ ਕੇ ਰੱਬ ਰੋੜਦਾ।
ਹੂੰ।
ਜਦੋਂ ਅੱਗੇ ਇੰਨੀਆਂ ਸਰਕਾਰਾਂ ਵੀ ਆਈਆਂ ਨੇ, ਇੰਨਾ ਕੁਛ ਹੋਇਆ, ਪਰ ਇੰਨੇ ਚ ਨਾ ਕਦੀ ਨਹੀਂ ਸੀ ਆਏ।
ਅੱਛਾ।
ਆ ਜਿਉਂ ਆ ਹੁਣ 3-4 ਸਾਲ ਹੋ ਗਏ ਨੇ, ਉਦੋਂ ਦਾ 23 ਚ ਵੀ ਮਾਰੇ ਗਏ ਤੇ ਹੁਣ ਫਿਰ ਮਾਰੇ ਗਏ।
ਹੂੰ।
ਇੰਨਾ ਨਹੀਂ ਸੀ ਕਦੀ ਆਇਆ ਜਿੰਨਾ ਐਤਕੀ ਆਇਆ ਤੇ 23 ਚ ਆਇਆ।
ਜਿੰਨਾ ਐਤਕੀ ਆਇਆ।
ਅਸੀਂ ਤਾਂ 23 ਚ ਵੀ ਰੁੜ ਗਏ ਸਾਂ, ਪਰ 23 ਚ ਇੰਨਾ ਮਹਿਸੂਸ ਨਹੀਂ ਸੀ ਹੋਇਆ।
ਹੂੰ। ਤੁਸੀਂ ਕਹਿੰਦੇ ਸੀ ਵੀ ਜਦੋਂ ਪਾਣੀ ਆਇਆ ਪਹਿਲੇ ਤਾਂ 2 ਕੁ ਦਿਨ ਤੁਸੀਂ ਗਏ ਨਹੀਂ ਇੱਥੋਂ, ਤੁਹਾਨੂੰ ਇਹ ਸੀ ਵੀ ਕਿਤੇ ਪਾਣੀ ਘੱਟ।
ਅਸੀਂ ਆਂਦੇ ਸਾਂ ਲੈ ਜਾਣਾ ਹੈ, ਅੱਗੇ ਵੀ ਅੱਗੇ ਆਉਂਦਾ ਸੀ, ਲੈ ਜਾਂਦਾ ਸੀ।
ਹਾਂ।
ਤੇ ਅਸੀਂ ਉਡੀਕਦੇ ਰਹੇ, ਅਸੀਂ ਆਖਿਆ ਲੈ ਜੂਗਾ, ਅੱਜ ਲੈ ਜਾਂਦਾ, ਕੱਲ੍ਹ ਲੈ। ਇਹਨੂੰ ਆਖਣਾ ਮੁੰਡੇ ਨੂੰ ਮੈਂ ਆਖਣਾ ਆਪਾਂ ਡੰਗਰ ਕੱਢ ਲਈਏ, ਜਵਾਕ ਕੱਢ ਲਈਏ।
ਹੂੰ।
ਇਹਨੇ ਆਖਣਾ ਮੰਮੀ ਅੱਗੇ ਕਦੀ ਇੰਨਾ ਆਇਆ ਤੇ ਲੈ ਜੂਗਾ।
ਹੂੰ। ਹੂੰ।
ਤੇ ਪਾਣੀ ਸਿਰੋਂ ਪੈਰ ਚੜ੍ਹਦਾ ਹੀ ਆਇਆ। ਫਿਰ ਇਹਦੇ ਡੰਗਰ ਡੁੰਗਰ ਕੱਢਦਿਆਂ ਨੂੰ ਤੈਨੂੰ ਪਤਾ ਟਾਈਮ ਲੱਗਦਾ, ਇੱਥੋਂ ਬੰਨ ਦੂਰ ਏ।
ਹੂੰ।
ਡੰਗਰ ਕੱਢਦਿਆਂ ਨੂੰ ਆਉਂਦਿਆਂ ਨੂੰ ਸਾਰਾ ਕੁਝ ਰੁੜ ਗਿਆ,
ਸਾਰਾ ਕੁਝ
ਬਰਬਾਦ ਹੋ ਗਿਆ।
ਆਪਦਾ ਘਰ ਆਪਦੀਆਂ ਅੱਖਾਂ ਸਾਹਮਣੇ ਗਿਆ,
ਕੋਲ ਖਲਿਆਂ
ਕੋਲ ਖੜਿਆਂ ਤੋਂ
ਕੀ ਕਰ ਸਕਦੇ ਸਾਂ?
ਜ਼ੋਰ ਚੱਲਦਾ ਨਹੀਂ ਸੀ ਮਾਂ।
ਹਾਂ, ਆਪਣਾ ਕੋਈ ਜ਼ੋਰ ਨਹੀਂ ਨਾ ਹੈਗਾ ਇਹਦੇ ਅੱਗੇ, ਕੁਛ ਨਹੀਂ ਆਖ ਸਕਦੇ। ਹੁਣ ਤਾਂ ਸਾਰਿਆਂ ਤੋਂ ਮਿੰਦਾਂ ਹੀ ਲੈ ਗਈਆਂ ਨੇ।
ਅੱਛਾ,
ਹਾਂ, ਲੈ ਗਈਆਂ ਮਿੰਦਾਂ।
ਵੀ ਕੋਈ ਨਹੀਂ ਸਾਰ ਲੈਂਦਾ ਆ ਕੇ।
ਹਾਂ, ਨਾ ਕੋਈ ਨਹੀਂ ਸਾਰ ਲੈਂਦਾ।
ਫਿਰ ਡੰਗਰ ਕਿਵੇਂ ਕੱਢੇ ਇੱਥੋਂ, ਕੋਈ ਟਰੈਕਟਰ ਤੇ ਜਾਂ ਕਾਹਤੇ?
ਡੰਗਰ ਮੁੰਡੇ ਨੇ ਲਾਹਣ ਦੇ ਪਿੰਡ ਦੇ, ਘੜੁੰਮਾਂ ਦੇ ਮੁੰਡੇ ਨੇ ਤੇ ਇੱਕ ਗੱਟੀ ਦੇ ਮੁੰਡੇ ਨੇ ਦੋ ਤਿੰਨ।
ਹਾਂ। ਅੱਛਾ,
ਉਹ ਮੁੰਡੇ ਸਾਡੀ ਸਾਰ ਲੈਂਦੇ, ਜ਼ਰੂਰ ਲੈਂਦੇ ਨੇ ਸਾਰ।
ਉਹਨਾਂ ਨੇ ਕਢਾਏ।
ਹਾਂ, ਉਹਨਾਂ ਆਣ ਕੇ ਡੰਗਰ ਕਢਾਏ ਮੁੰਡੇ ਮੇਰੇ ਦੇ ਨਾਲ।
ਹੂੰ।
ਹੋਰ ਕੋਈ ਨਹੀਂ ਆਇਆ ਗਿਆ, ਨਾ ਕੋਈ ਸਰਕਾਰਾਂ ਵੀ। ਚਲੋ ਮੁਲਾਜ਼ਮ ਤਾਂ ਵਿਚਾਰੇ ਆਉਂਦੇ ਨੇ ਤੇ ਉਹਨਾਂ ਨੇ ਆਖਿਆ ਆਣ ਕੇ ਤੁਸੀਂ ਕੱਢ ਲਓ ਵੀ ਪਾਣੀ ਲਹਿਣਾ ਨਹੀਂ ਜੇ ਚੜ੍ਹਨਾ ਹੈ।
ਹੂੰ। ਅੱਛਾ,
ਹਾਂ, ਤੇ ਚੱਲ ਫਿਰ ਉਹਨਾਂ ਨੂੰ ਫੋਨ ਫਾਨ ਮੁੰਡਿਆਂ ਨੇ ਕੀਤੇ ਤੇ ਉਹ ਮੁੰਡੇ ਆ ਗਏ।
ਫਿਰ ਕਿਤੇ। ਪਰ ਇੱਕ ਹੋਰ ਵੀ ਹੈ ਨਾ ਵੀ ਆਪਦਾ ਘਰ ਛੱਡਣ ਨੂੰ ਤਾਂ ਜੀ ਕਿਹਦਾ ਕਰਦਾ ਹੁੰਦਾ।
ਜੀ ਕਰਦਾ ਹੀ ਨਹੀਂ ਸੀ ਸਾਡਾ। ਵਹੁਟੀ ਹੈ ਵੱਡੀ, ਉਹ ਆਂਦੀ ਸੀ ਜੇ ਘਰ ਰੁੜ ਗਿਆ ਤਾਂ ਅਸੀਂ ਬਾਹਰ ਜਾ ਕੇ ਕੀ ਕਰਨਾ।
ਹੂੰ।
ਉਹ ਜਾਂਦੀ ਨਹੀਂ ਸੀ।
ਦੇ ਵਿੱਚ ਹੀ ਬੈਠੇ ਆ।
ਹਾਂ ਬਈ ਜਾਂਦੀ ਨਹੀਂ ਸੀ। ਉਹਨੂੰ ਜਦੋਂ 23 ਵਾਲਾ ਪਾਣੀ ਆਇਆ ਉਦੋਂ ਲਾਲਜੀਤ ਭੁੱਲਰ ਕੱਢ ਕੇ ਗਿਆ ਘਰੋਂ, ਐਸਪੀ ਆਇਆ ਤਰਨਤਾਰਨ ਵਾਲਾ ਨਾਲ ਸੀ ਉਦੋਂ, ਉਹ ਲੈ ਕੇ ਗਿਆ ਘਰ ਕੱਢ ਕੇ।
ਅੱਛਾ। ਹੂੰ। ਹੂੰ। ਹੂੰ।
ਤੇ ਐਤਕੀ ਵੀ ਮੁਲਾਜ਼ਮ ਆਏ, SHO ਸਾਹਿਬ ਆਇਆ ਤੇ ਮੁੰਡੇ ਮੰਡੇ ਫਿਰ ਆਣ ਕੇ ਗੁੱਸੇ ਰਾਜੀ ਹੋਏ।
ਹੂੰ।
ਉਹਨਾਂ ਆਖਿਆ ਵੀ ਤੂੰ ਘਰ ਤਾਂ ਜਿਹੜਾ ਰੁੜਨ ਵਾਲਾ ਰੁੜ ਗਿਆ ਤੇ ਤੂੰ ਤਾਂ ਨਾ ਮਾਰ ਹੁਣ। ਫਿਰ ਉਹ ਗੁੱਸੇ ਗੱਸੇ ਹੋ ਕੇ ਕੱਢ ਕੇ ਲਗਾਏ। ਫਿਰ ਹੁਣ ਪੁੱਤ ਕੀ ਕਰ ਸਕਦੇ ਆ, ਜੋ ਮਾਲਕ ਦੀ ਮਰਜ਼ੀ ਐਵੇਂ ਹੀ ਲਿਖਿਆ ਹੋਊਗਾ,
ਹੂੰ।
ਹੋਰ ਆਪਾਂ ਕੁਛ ਨਹੀਂ ਕਰ ਸਕਦੇ।
ਪਰ ਮੈਨੂੰ ਲੱਗਦਾ ਵੀ ਏਦੂ ਵੱਡਾ ਦੁੱਖ ਕੀ ਹੋ ਸਕਦਾ ਵੀ
ਤੇ ਦੁੱਖ ਤਾਂ ਹੁਣ ਆਪਾਂ ਨੂੰ ਸਾਰਿਆਂ ਨੂੰ ਦਿਸਦਾ ਪਿਆ। ਏਦੂ ਦੁੱਖ ਕੀ ਹੋ ਸਕਦਾ? ਏਦੂ ਤਾਂ ਹੁਣ ਮੱਕਿਓਂ ਗਾਂਹ ਜਾੜ ਏ, ਹੁਣ ਲੈ ਜੇ ਜਾਂਦਾ ਹੈ ਤਾਂ ਹੁਣ ਤਾਂ ਸਾਨੂੰ ਮਰਨ ਤੋਂ ਵੀ ਕੋਈ ਨਹੀਂ ਡਰ ਆਉਂਦਾ।
ਏਦੂ ਕੀ ਰਹਿ ਗਿਆ।
ਹਾਂ, ਉਹ ਆਂਦੀ ਸੀ ਅਸੀਂ ਹੁਣ ਜਿਉਂ ਕੇ ਕੀ ਲੈਣਾ ਜਦੋਂ ਪੈਲੀ ਨਹੀਂ ਰਹਿ ਗਈ, ਫਸਲ ਨਹੀਂ ਰਹਿ ਗਿਆ, ਘਰ ਨਹੀਂ ਰਹਿ ਗਿਆ, ਬਾਹਰ ਨਹੀਂ ਰਹਿ ਗਿਆ। ਤੇ ਆਂਦੀ ਹੁਣ ਲੋਕਾਂ ਦੇ ਬੂਹਿਆਂ ਤੇ ਠੋਕਰਾਂ ਥੋੜ੍ਹਾ ਖਾਣੀਆਂ ਨੇ।
ਕਿ ਇੱਕ ਗੱਲ ਹੁੰਦੀ ਆ ਮਾਂ ਕਿ ਮੰਗਣਾ ਸਭ ਤੋਂ ਔਖਾ ਹੁੰਦਾ, ਪਰ ਉਹ ਵੀ ਜਦੋਂ ਜ਼ਮੀਨਾਂ ਵਾਲੇ ਮੰਗਣ ਲਾ ਦੇ ਫਿਰ ਉਹ ਤਾਂ ਉਦੋਂ ਵੱਡੀ ਗੱਲ ਕੀ।
ਹਾਂ, ਫਿਰ ਗੁੱਸਾ ਤਾਂ ਆਉਂਦਾ ਹੀ ਹੈ ਨਾ, ਫਿਰ ਰੱਬ ਤੇ ਆਪਾਂ ਦੋਸ਼ ਦਿੰਦੇ ਹਾਂ। ਫਿਰ ਆਣੇ ਆ ਵੀ ਤੂੰ ਦੇ ਕੇ ਜਾਂ ਤਾਂ ਇੰਨੀ ਜ਼ਿਆਦੀ ਵਿਖਾਉਣੀ ਨਹੀਂ ਸੀ, ਸੌਖੇ ਬੜੇ ਸਾਂ
ਹੂੰ ਹੂੰ
ਵੀ ਅਸੀਂ ਆਖ ਗਏ ਅਸੀਂ ਔਖੇ ਸਾਂ, ਸਾਥੋਂ ਰੱਬ ਨੇ ਲਕਾਇਆ ਤਾਂ ਕੁਛ ਨਹੀਂ ਸੀ। ਜਾਇਦਾਦ ਦਿੱਤੀ ਸੀ, ਪੁੱਤ ਦਿੱਤੇ ਸੀ, ਮਾਲ ਡੰਗਰ ਦਿੱਤਾ ਸੀ, ਘਰ ਬੂਹਾ ਦਿੱਤਾ ਸੀ, ਤੇ ਜਦੋਂ ਦੇ ਕੇ ਖੋਹ ਲਿਆ ਫਿਰ ਗੁੱਸਾ ਤਾਂ ਆਉਂਦਾ ਹੀ ਹੈ।
ਉਹ ਸਭ ਤੋਂ ਵੱਡਾ ਦੁੱਖ।
ਹਾਂ, ਉਹ ਤਾਂ ਫਿਰ ਗੁੱਸਾ ਹੈਗਾ ਹੀ ਹੈ।
ਬਈ ਜ਼ਮੀਨ ਦੇ ਸਿਰੋਂ, ਪੈਲੀ ਦੇ ਸਿਰੋਂ ਹੀ ਸਭ ਕੁਝ ਚੱਲਦਾ, ਇਹਦੇ ਸਿਰੋਂ ਹੀ ਚੱਲਦਾ।
ਹਾਂਜੀ ਬਿਲਕੁਲ,
ਇਹ ਵੀ ਫਿਰ ਰੁੜ ਗਈ ਐਤਕੀ,
ਉਹ ਤੁਹਾਡੇ ਸਾਹਮਣੇ ਹੀ ਆ ਫਿਰ, ਕੋਈ ਨਹੀਂ ਵੀਰ।
ਕੁਝ ਵੀ ਨਹੀਂ ਬਚਿਆ। ਕਿਉਂਕਿ ਬਾਈ ਮਤਲਬ ਪੈਲੀ, ਆਪਦੀਆਂ ਫਸਲਾਂ ਇਹ ਤਾਂ ਪੁੱਤਾਂ ਵਾਂਗੂ ਪਾਲਦੇ ਹੋ, ਸਾਰਾ ਦਿਨ ਮਿੱਟੀ ਦੇ ਨਾਲ ਮਿੱਟੀ ਇੱਥੇ ਹੀ ਹੁੰਦੇ ਹੋਵੋਗੇ।
ਹਾਂਜੀ
ਮਤਲਬ ਜਦੋਂ ਜ਼ਮੀਨ ਫਸਲ ਜਿਹੜੀ ਹੁੰਦੀ ਆ, ਬੰਦਾ ਜਦੋਂ ਕਿਸਾਨ ਬੀਜ ਲਾਉਂਦਾ ਤਾਂ ਉਹਦੀ ਆਸਾਂ ਉਮੀਦਾਂ ਜਾਗ ਜਾਂਦੀਆਂ ਕਿ ਯਾਰ ਐਤਕੀ ਝੋਨੇ ਦਾ ਆਹ ਕਰਾਂਗੇ, ਐਤਕੀ ਕਮਾਦ ਤੋਂ ਆਹ ਕਰਾਂਗੇ, ਕਣਕ ਤੋਂ ਆਹ ਕਰਾਂਗੇ। ਪਰ ਜਦੋਂ ਉਹੀ ਰੁੜ ਗਈ ਬਾਈ, ਮੈਨੂੰ ਲੱਗਦਾ ਤੁਹਾਡੀਆਂ ਆਸਾਂ ਸਭ ਤੋਂ ਪਹਿਲਾਂ ਰੁੜ ਗਈਆਂ ਹੋਣਗੀਆਂ।
ਬਿਲਕੁਲ, ਮੇਰੀਆਂ ਇਕੱਲੇ ਦੀਆਂ ਨਹੀਂ, ਬੜੇ ਜਣੇ ਆ, ਕੋਈ ਮੈਂ ਇਕੱਲਾ ਥੋੜ੍ਹੀ ਆ, ਸਾਰਿਆਂ ਦੀਆਂ ਰੁੜੀਆਂ।
ਹੂੰ ਨਵੀਂ ਗਿਆ।
ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ, 5-5 6-6 ਫੁੱਟ ਰੇਤਾ ਪੈ ਗਈ ਆ।
ਹੂੰ
ਕੋਈ ਇੱਥੇ ਹੁਣ ਦੱਸੋ ਕੋਈ ਬਣਾ ਵੀ ਨਹੀਂ ਸਕਦਾ। 23 'ਚ ਤਾਂ ਅਸੀਂ ਚਲੋ ਬਣਾ ਲਈਆਂ ਸੀ ਆਪੇ, ਤੇ ਐਤਕੀ ਤਾਂ ਉਹ ਵੀ ਨਹੀਂ, ਉਹ ਆੜ੍ਹਤੀਆਂ ਤੋਂ ਤਾਂ ਪਹਿਲਾਂ ਹੀ ਪੈਸੇ ਫੜੇ ਹੋਏ ਸੀ, ਪਿਛਲੇ ਨਹੀਂ ਲੱਥੇ ਹੋਏ, 2023 ਵਾਲੇ ਫੜੇ।
ਹੂੰ ਪੜੇ ਹੋਏ ਜਿਹੜੇ 23 ਚ ਬਣਾ। ਅੱਛਾ, 23 ਵੇਲੇ ਵੀ ਜਦੋਂ ਜ਼ਮੀਨਾਂ ਬਣਾਈਆਂ, ਬਣਾਉਣ ਵੇਲੇ ਬਾਈ ਕੋਈ ਸਾਥ ਸਹਿਯੋਗ ਮਿਲਿਆ ਸਰਕਾਰ ਵੱਲੋਂ?
ਨਹੀਂ ਵੀਰ ਜੀ, ਆਪ ਹੀ ਬਣਾਈ ਆਪਾਂ।
ਆਪ ਹੀ ਬਣਾਈਆਂ ਸੀ? ਜਿਵੇਂ ਐਤਕੀ ਸਰਕਾਰ ਇੱਕ ਹੋਰ ਕਹਿੰਦੀ ਆ ਬਾਈ ਕਿ ਜਿਹੜਾ ਰੇਤਾ ਆ ਤੁਸੀਂ 15 ਨਵੰਬਰ ਤੱਕ ਤੁਸੀਂ ਆਪਦਾ ਚੁੱਕ ਸਕਦੇ ਹੋ। ਤੁਹਾਨੂੰ ਲੱਗਦਾ ਕਿ ਜਿਸ ਜਗ੍ਹਾ ਤੋਂ ਆਪਾਂ ਲੰਘ ਕੇ ਆਏ ਆ ਤੇ ਇਹ ਨਹੀਂ ਪਤਾ ਲੱਗਦਾ ਕਿਹੜਾ ਕਿੱਲਾ ਕਿਹਦਾ, ਹਾਲਾਂਕਿ ਤੁਹਾਨੂੰ ਹੋ ਸਕਦਾ ਪਤਾ ਹੋਵੇ, ਲੱਗਦਾ ਕਿ ਇਹ ਚੀਜ਼ ਨੂੰ 23 15 ਨਵੰਬਰ ਤੱਕ?
ਵੇਖੋ ਵੀਰ ਜੀ, ਪਿਛਲੀ ਵਾਰੀ ਇਹਨਾਂ ਨੇ ਦਿੱਤੇ ਸੀ 72 ਘੰਟੇ, ਉਸ ਤੋਂ ਬਾਅਦ ਇਹਨਾਂ ਨੇ ਕਰਤੇ 10 ਦਿਨ, ਤੇ 10 ਦਿਨਾਂ ਦੇ ਵਿੱਚ ਤੇ ਮੇਰੇ ਹਿਸਾਬ ਨਾਲ 15 ਦਿਨਾਂ 'ਚ ਤੇ ਆ ਜਿਹੜਾ ਆਪਾਂ ਲੰਘ ਕੇ ਆਏ ਇੰਨਾ ਰਾਹ ਹੀ ਨਹੀਂ ਬਣਨਾ, ਤੇ ਰੇਤਾ ਅਸੀਂ ਕਿੱਥੋਂ ਚੁੱਕ ਲਾਂਗੇ?
ਹੂੰ ਹਾਂ ਹੂੰ
ਮੇਰੇ ਹਿਸਾਬ ਨਾਲ ਜਿੱਥੋਂ ਤੱਕ ਮੇਰਾ ਆਈਡੀਆ 5-6 ਲੱਖ ਰੁਪਈਆ ਤਾਂ ਰਾਹ 'ਤੇ ਲੱਗ ਜਾਣਾ ਬਣਾਉਣ 'ਤੇ।
ਬਿਲਕੁਲ।
ਅਸੀਂ ਪੈਲੀਆਂ ਬਣਾਵਾਂਗੇ, ਰਾਹ ਬਣਾਵਾਂਗੇ ਕਿ ਰੇਤਾ ਕੱਢਾਂਗੇ?
ਹੂੰ
ਉਹ ਸਰਕਾਰ ਦੇ ਇੱਕ ਨਾ ਝੂਠੇ ਦਾਅਵੇ ਆ ਵੀ 15 ਦਿਨ ਐਲਾਨ ਕਰਤਾ, 15 ਦਿਨਾਂ ਨਾਲ ਰੇਤਾ ਕਿੱਥੋਂ ਨਿਕਲੂਗੀ ਜਿਹੜੀ ਸਾਲਾਂ 'ਚ ਨਹੀਂ ਨਿਕਲਣੀ?
ਹੂੰ ਹੂੰ
ਰੇਤਾ ਜੇ ਕੱਢੀਏ ਨਾ, ਰੇਤਾ ਤਾਂ ਸਾਲਾਂ 'ਚ ਨਹੀਂ ਨਿਕਲਣੀ, ਇਹ 15 ਦਿਨਾਂ ਦੀ ਗੱਲ ਕਰਦੇ। 15 ਦਿਨਾਂ 'ਚ ਤਾਂ 15 ਟਿੱਪਰ ਨਹੀਂ ਇੱਥੋਂ ਕੱਢ ਕੇ ਵਿਖਾ ਸਕਦੇ ਮੈਨੂੰ, ਮੇਰੇ ਨਾਲ ਗੱਲ ਤੇ ਕਰਨ, ਕਿੱਥੋਂ ਕੱਢ ਲੈਣਗੇ?
ਹਾਂ
ਕੋਈ ਰਾਹ ਹੈਗਾ? ਤੁਸੀਂ ਮੇਰੇ ਨਾਲ ਲੰਘ ਕੇ ਆਏ ਜੇ ਬੇੜੀ ਦੇ, ਕੋਈ ਰਾਹ ਹੈਗਾ ਉੱਥੋਂ ਕੋਈ ਸੰਦ ਥੱਲੇ ਉਤਰ ਆਊਗਾ?
ਹੂੰ ਕੋਈ ਵੀ ਨਹੀਂ।
ਕੋਈ ਇਹ ਤਾਂ ਸਿਰਫ ਇਹ ਦਿਖਾਵੇ ਆ ਇਹਨਾਂ ਦੇ।
ਇੱਕ ਗੱਲ ਹੋਰ ਆ, ਤੁਹਾਡੀਆਂ ਤਾਂ ਜਿੱਥੇ ਤੁਸੀਂ ਬੈਠੇ ਹੋ ਇਹ ਤਾਂ ਤੁਹਾਡੀਆਂ ਮਾਲਕੀ ਜ਼ਮੀਨਾਂ ਨੇ, ਦਰਿਆ ਦੀ ਜ਼ਮੀਨ ਤਾਂ ਹੈ ਨਹੀਂ।
ਨਾ ਨਾ ਜੀ ਨਾ, ਦਰਿਆ ਦੀ ਕਿੱਥੇ, ਸਾਡੀਆਂ ਜੱਦੀ ਮਾਲਕੀ ਪੈਲੀਆਂ।
ਮਤਲਬ ਫਿਰ ਇਹ ਨਹੀਂ ਵੀ ਤੁਸੀਂ ਦਰਿਆ 'ਚ ਬੈਠੇ, ਦਰਿਆ ਤੁਹਾਡੇ ਤੇ ਮਾਰ ਕਰਦਾ।
ਦਰਿਆ ਸਾਡੇ ਤੇ ਮਾਰ ਕਰਦਾ ਏ।
ਹਰ ਵਾਰੀ ਦਰਿਆ ਹੀ ਮਾਰ ਕਰਦਾ, ਅਸੀਂ ਨਹੀਂ ਦਰਿਆ ਦੀ ਕੋਈ ਜ਼ਮੀਨ, ਕੋਈ ਸਾਡੇ ਨਾਲ ਕੋਈ ਇੱਥੇ ਆਣ ਕੇ ਕੋਈ ਗੱਲ ਕਰੇ ਸਰਕਾਰੀ ਅਫਸਰ, ਸਾਨੂੰ ਵਿਖਾਵੇ ਉਹ ਉਹਨਾਂ ਦਾ ਥਾਂ ਕਿੱਥੇ ਆ, ਅਸੀਂ ਦੱਸਾਂਗੇ ਸਾਡੇ ਕਿੰਨੇ ਕਿੰਨੇ ਨੰਬਰ ਮੁਰੱਬਾ ਕਿੱਲਾ ਵਾ, ਕਿੰਨਾ ਸਾਡਾ ਥਾਂ ਵਾ, ਕਿੰਨੀਆਂ ਰਜਿਸਟਰੀਆਂ, ਅਸੀਂ ਦੇਵਾਂਗੇ।
ਹਾਂ
ਉਹ ਵਿਖਾਉਣ ਸਾਨੂੰ ਆਣ ਕੇ ਮਹਿਕਮਾ, ਸਾਡੇ ਕਿਉਂ ਹਰ ਵਾਰੀ ਪਾਣੀ ਛੱਡਿਆ ਜਾਂਦਾ?
ਹੂੰ
ਇਹ ਪਾਣੀ ਜੇ ਇਹਨਾਂ ਨੇ ਵੇਚਿਆ ਉੱਧਰ ਰਾਜਸਥਾਨ ਨੂੰ, ਉੱਧਰ ਉਹਨਾਂ ਦਾ ਨੁਕਸਾਨ ਕਰਨ, ਸਾਡਾ ਕਿਉਂ ਕਰਦੇ ਆ?
ਹੂੰ ਹੂੰ
ਪੰਜਾਬ ਦਾ ਕਿਉਂ ਕਰਦੇ ਨੁਕਸਾਨ? ਇਹ ਜਾਣ ਕੇ ਕਰਦੇ ਆ। ਸਿਰਫ ਇਹੋ ਇਹ ਜ਼ਮੀਨਾਂ ਛੱਡ ਦੇਣ ਅਸੀਂ ਬਾਹਰ।
ਹੂੰ।
ਇਹ ਜਿੱਦਣ ਇੱਕ ਜ਼ਮੀਨਾਂ ਖੋਹਦੇ ਆ, ਜਿੱਦਣ ਖੋਹ ਲਈਆਂ ਉੱਦਣ ਇਹ ਪਾਣੀ ਤੁਮਕਾ ਵੀ ਨਹੀਂ ਲੱਭਣਾ ਪੰਜਾਬ 'ਚ।
ਇਹ ਪਾਣੀ ਉਧਰ ਨਹੀਂ ਆਉਣਾ, ਉਹਦੇ ਹੜ੍ਹ ਨਹੀਂ।
ਮੈਂ ਕਿਹਾ ਜੇ ਪਾਣੀ ਆ ਜਾਊਗਾ ਤਾਂ ਮੈਨੂੰ ਨੀਵੇਂ ਥਾਂ ਬਹਾ ਲਿਓ, ਜੇ ਮੈਂ ਆ ਤੁਹਾਡੇ ਤੁਸੀਂ ਵੀਡੀਓ ਬਣਾਉਣ ਡਏ ਜੇ।
ਹੂੰ ਹੂੰ
ਪਾਣੀ ਜ਼ਮੀਨਾਂ ਦੇ ਦਿੰਦੀ ਆ ਸਾਡੇ ਕਿਸਾਨ, ਦੇ ਦਿੰਦੇ ਜ਼ਮੀਨਾਂ, ਤੇ ਜੇ ਪਾਣੀ ਲੱਭ ਜੂ ਪੰਜਾਬ ਨੂੰ ਤਾਂ ਕਹਿ ਦਿਓ, ਇਹੋ ਪਾਣੀ ਅੰਦਰ ਗਰਾਊਂਡ ਹੋਏ ਨਾ, ਸਾਰਾ ਕੁਝ ਐਂ ਸੰਭਾਲਿਆ ਜਾਣਾ।
ਹੂੰ। ਮਤਲਬ ਢੰਗ ਤਰੀਕਾ ਜਾਣਬੁੱਝ ਕੇ।
ਬਿਲਕੁਲ ਜਾਣ ਬੁੱਝ ਕੇ ਪੰਜਾਬ ਨੂੰ ਮਾਰਨ ਡਏ ਆ। ਕੋਈ ਇਹ ਨਹੀਂ ਹੈਗਾ ਵੀ ਪਾਣੀ ਹੜ੍ਹਾਂ ਦਾ, ਹੜ੍ਹ ਅੱਗੇ ਵੀ ਮੀਂਹ ਪੈਂਦੇ ਸੀ ਕਿਤੇ, ਅੱਜ ਮੀਂਹ ਨਵੇਂ ਥੋੜ੍ਹੀ ਪੈਣ ਲੱਗੇ ਆ।
ਹੂੰ, ਬਹੁਤ ਜ਼ਿਆਦਾ ਪੈਂਦੇ ਨੇ। ਹੂੰ,
ਤੁਸੀਂ ਵੀ ਸਿਆਣੇ ਜੇ, ਅੱਗੇ ਕੋਈ ਨਵੇਂ ਮੀਂਹ ਨਹੀਂ ਪੈਂਦੇ, ਮੀਂਹ ਹਰ ਵਾਰੀ ਪੈਂਦੇ ਆ।
ਬਿਲਕੁਲ। ਪਰ ਤੁਹਾਡਾ ਲੋਕਾਂ ਦਾ ਇਹਦੇ 'ਚ ਕੀ ਕਸੂਰ, ਜਿਹੜੀਆਂ ਚਲੋ ਉਹ ਆਪਦੀਆਂ, ਪਰ ਤੁਹਾਡਾ ਲੋਕਾਂ ਦਾ ਇਹਦੇ 'ਚ ਕੀ ਕਸੂਰ ਹੈ? ਜਿਵੇਂ ਮਾਤਾ ਨੇ ਵੀ ਕਿਹਾ ਵੀ 23 'ਚ ਅਸੀਂ ਰੁੜੇ, ਤੁਸੀਂ ਤਾਂ ਆਪਦਾ ਮਤਲਬ ਥੋੜ੍ਹਾ ਥੋੜ੍ਹਾ ਬਹੁਤ ਜੋੜ ਕੇ ਆਪਦਾ ਪੈਰਾਂ ਸਿਰ ਮਸਾਂ ਹੁੰਦੇ ਹੋ, ਫਿਰ ਤੁਹਾਡੇ 'ਤੇ ਐਸੀ ਆਫਤ, ਫਿਰ ਪੈਰਾਂ ਸਿਰ ਨੂੰ, ਫਿਰ ਤੁਹਾਡੇ 'ਤੇ, ਮਤਲਬ ਕਿੰਨੇ ਕੁ ਵਾਰੀ ਬੰਦਾ ਡਿੱਗ ਕੇ ਉੱਠੂਗਾ ਬਾਈ?
ਕਸੂਰ ਵੀਰ ਇਹ ਆ ਸਾਡਾ ਵੀ ਅਸੀਂ ਆਪਦਾ ਹੱਕ ਮੰਗਦੇ ਆ, ਅਸੀਂ ਕਿਸੇ ਦਾ ਖੋਹਦੇ ਨਹੀਂ, ਅਸੀਂ ਦੇਣ ਵਾਲਿਆਂ ਚੋਂ, ਪਰ ਅੱਜ ਅਸੀਂ ਮੰਗਣ 'ਤੇ ਮਜਬੂਰ ਹੋਏ ਪਏ।
ਹੂੰ, ਹਾਂ,
ਗੱਲ ਆ ਆਪਣੀ ਸਿੱਖ ਕੌਮ ਆ ਜਿਹੜੀ, ਇਹ ਮੰਗਦੇ ਨਹੀਂ, ਇਹ ਤੇ ਦਿੰਦੇ ਆ, ਪਰ ਇਹ ਇਹਨਾਂ ਨੇ ਮਜਬੂਰ ਕਰਨ ਡਈ ਸਰਕਾਰ ਮੰਗਣ 'ਤੇ।
ਬਿਲਕੁਲ ਬਿਲਕੁਲ। ਹੂੰ, ਮੈਨੂੰ ਲੱਗਦਾ ਵੀ ਜਿਵੇਂ ਹੁਣ ਜਿਹੜੇ ਕੋਲੇ ਕੁਛ ਪੈਲੀ ਆ ਉਹਨੂੰ ਤਾਂ ਮੰਗਣਾ ਵੀ ਸਭ, ਕਿਉਂਕਿ ਮੰਗਣਾ ਸਭ ਤੋਂ ਔਖਾ ਹੁੰਦਾ, ਮੰਗਣਾ ਬਹੁਤ ਔਖਾ ਹੈ ਨਾ।
ਬੜਾ ਔਖਾ, ਬਹੁਤ ਜ਼ਿਆਦਾ ਔਖਾ, ਤੁਹਾਨੂੰ ਵੀ ਪਤਾ ਵੀਰ, ਕੀ ਕਰ ਸਕਦੇ ਆ।
ਅਗਲਾ ਕਹਿੰਦਾ ਵੀ ਮੰਗਦੇ ਆ ਬੰਨਾਂ ਤੇ ਬੈਠੇ, ਪਰ ਮੈਨੂੰ ਲੱਗਦਾ ਵੀ ਸ਼ਾਇਦ ਢਿੱਡ ਨੂੰ ਤਾਂ ਨਹੀਂ ਪਤਾ ਵੀ ਹੜ੍ਹ ਆਇਆ, ਜਾਂ ਜਵਾਕਾਂ ਨੂੰ ਤਾਂ ਨਹੀਂ ਪਤਾ, ਜਵਾਕਾਂ ਦੇ।
ਬਿਲ ਨਾ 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 ਨਾ, ਜਵਾਕਾਂ ਨੂੰ ਤਾਂ ਕੋਈ ਪਤਾ ਹੀ ਨਹੀਂ ਇਹ ਚੀਜ਼ ਦਾ, ਉਹਨਾਂ ਨੇ ਤਾਂ ਆ ਵੇਖਿਆ ਹੀ ਨਹੀਂ ਅਜੇ ਤੱਕ।
ਪਤਾ ਨਹੀਂ ਨਾ ਘਰ ਚੱਲ।
ਉਹ ਆਂਦੇ ਚੱਲੀਏ ਘਰੇ, ਅਸੀਂ ਉਹਨਾਂ ਨੂੰ ਇੱਥੇ ਕਿੱਥੇ ਲਿਆਣਗੇ ਬਾਰੀਏ ਚਿੱਕੜ ਜਾ।
ਇਹ ਤਾਂ ਬਾਈ ਮੈਨੂੰ ਲੱਗਦਾ ਸਾਫ਼ ਕਰਨ ਤੇ ਵੀ ਸਮਾਂ ਬਹੁਤ ਲੱਗ ਗਿਆ ਤੁਹਾਡਾ ਘਰ, ਇਹ ਤਾਂ ਬਹੁਤ ਬੁਰਾ ਹਾਲ ਹੋਇਆ ਪਿਆ।
ਆਹ 2-2 3-3 ਫੁੱਟ ਗੱਬ ਚੜੀ ਪਈ ਆ ਰੇਤਾ ਜਿਹੜੀ ਆ, ਵੇਖੋ ਸਾਰੀ ਰੇਤਾ ਹੀ ਆ।
ਤੁਹਾਡੇ ਘਰ ਤੇ ਪਾਣੀ ਕਿੰਨੇ ਕਿੰਨੇ ਫੁੱਟ ਸੀ ਤਕਰੀਬਨ?
ਇੱਥੇ 5 6-6 ਫੁੱਟ ਪਾਣੀ ਹੈਗਾ ਇਹ, ਉੱਥੋਂ ਤੱਕ ਹੋਵੇ।
ਖਦੋਲੀਆਂ ਢੱਕੀਆਂ ਹੋਈਆਂ ਸੀ, ਇੰਨਾ ਇੰਨਾ ਪਾਣੀ ਰਿਹਾ।
ਹਾਂਜੀ, ਚਲੋ
ਕਿੰਨੇ ਦਿਨ ਖੜਾ ਰਿਹਾ ਪਾਣੀ ਇਹ
ਪਾਣੀ ਘੱਟ ਤੋਂ ਘੱਟ ਵੀ 25 ਦਿਨ ਪਾਣੀ।
ਤੁਹਾਡੇ ਘਰ 'ਚ? ਇਹ ਤਾਂ ਵਿਚਾਲੇ ਆ ਗਿਆ। 25 ਦਿਨ ਖੜਾ ਰਿਹਾ।
ਹਾਂ
ਇਹਨੇ ਤਾਂ ਫਿਰ ਬਾਈ ਜਿਵੇਂ ਹੁਣ ਉਹ ਘਰ, ਉਹ ਤਾਂ ਤੁਹਾਡਾ ਕਮਰਾ ਖਤਮ ਕਰਤਾ, ਉਹ ਤਾਂ ਆਪਾਂ ਦੇਖਿਆ।
ਹਾਂਜੀ।
ਇਹ ਤਾਂ ਫਿਰ ਇਹਨਾਂ ਤੇ ਵੀ ਮਤਲਬ ਸਾਰੇ ਤੁਹਾਡੇ ਕਮਰੇ ਤਾਂ ਖਤਮ ਕਰਤੇ ਹੋਣਗੇ ਇਹਨੇ।
ਹਾਂ, ਤਰੇੜਾਂ ਪਾੜ ਗਈਆਂ ਹੁਣ, ਉਹ ਬਾਹਰੋਂ ਵੇਖੀਏ ਤੇ ਤਰੇੜਾਂ ਪਾਟੀਆਂ ਪਈਆਂ, ਉਂਝ ਹੀ ਦੀਦੀਆਂ ਪਈਆਂ, ਕੰਧਾਂ ਬਹਿ ਗਈਆਂ ਸਾਰੀਆਂ।
ਇਹ ਫਿਰ ਹੁਣ ਕਿਵੇਂ ਬਾਈ ਪੂਰਾ ਹੋਊਗਾ, ਕਿਵੇਂ ਕਰੋਗੇ ਹੁਣ ਇਹ ਤਾਂ ਹੁਣ ਕੀ ਹੈ?
ਕੋਈ ਨਹੀਂ ਕਰਨਾ ਜੀ ਇਸ ਤਰ੍ਹਾਂ ਹੁਣ, ਜੋ ਹੋ ਗਈ ਵੇਖੀ ਜਾਊਗੀ, ਮਹਾਰਾਜ ਆਸਰੇ।
ਬਣਾਵਾਂਗੇ ਇਹਨੂੰ ਸਹੀ, ਜੇ ਕੋਈ ਤੁਹਾਡੇ ਵਰਗੇ ਵੀਰ ਆ ਜਾਣਗੇ, ਕੋਈ ਕਰਨਗੇ ਸਹਾਇਤਾ, ਇਹੋ ਹੀ ਆਸ ਆ, ਹੋਰ ਕੀ ਕਹਿ ਸਕਦੇ ਆ।
ਹੂੰ ਹੂੰ ਅਫਸੋਸ ਹੁੰਦਾ ਰੱਬ ਤੋਂ ਕਿ ਰੱਬਾ ਸਾਡੇ ਨਾਲ ਕਿਉਂ ਯਾਰ ਆਹੀ ਚੀਜ਼ ਹਰ ਵਾਰੀ।
ਅਫਸੋਸ ਰੱਬ ਦੇ ਕੀ ਕਰੀਏ ਹੁਣ, ਜਦੋਂ ਆਪਦੇ ਉਹਨਾਂ ਪੈਰ ਖਿੱਚਦੇ ਆ ਤੇ ਜੇ ਸਰਕਾਰਾਂ ਚੰਗੀਆਂ ਹੋਣ ਤੇ ਪੰਜਾਬ ਤੇ ਨੌਬਤ ਆਵੇ ਹੀ ਨਾ।
ਹੂੰ।
ਗੱਲ ਤੇ ਆ, ਜੇ ਪਾਣੀ ਜੇ ਸਾਂਭਣ ਵਾਲੇ, ਪਾਣੀ ਸਾਂਭਣ ਵਾਲੇ ਬੰਨੇ ਹੋਣ ਤੇ ਪਾਣੀ ਤੇ ਕੋਈ ਵੱਡੀ ਗੱਲ ਨਹੀਂ ਪੰਜਾਬ 'ਚ।
ਸਾਂਭਿਆ ਜਾ ਸਕਦਾ।
ਨਹਿਰਾਂ ਕੱਢਣ, ਮਾਲਵੇ ਨੂੰ ਕੱਢਣ, ਮਾਝੇ ਨੂੰ ਕੱਢਣ ਨਹਿਰਾਂ ਵੱਡੀਆਂ ਜਿਹੜੀਆਂ ਆਪਾਂ ਆ ਬੱਤੀ ਆਪਾਂ ਬੇਫਾਲਤੂ ਚਲਾਉਣੇ ਮੋਟਰਾਂ, ਇਹ ਪਾਣੀ ਦੇਣਾ ਝੋਨੇ ਵਾਰੀ ਨਹਿਰਾਂ 'ਚ, ਮਾਝੇ ਨੂੰ ਵੀ ਦੇਣ, ਮਾਲਵੇ ਨੂੰ ਦੇਣ ਪਾਣੀ।
ਹੂੰ ਹੂੰ ਹੂੰ। ਇੱਕ ਹੋਰ ਆ, ਇਹ ਪਾਣੀ ਜਿਹੜਾ ਹੁਣ ਦਰਿਆ ਦਾ ਪਾਣੀ ਵਗਦਾ, ਚਲੋ ਜਦੋਂ ਵੱਧ ਆ ਜਾਂਦਾ ਉਦੋਂ ਤਾਂ ਮਾਰ ਤੁਹਾਡੇ ਤੇ ਕਰਦਾ, ਪਰ ਇਹ ਦਰਿਆਈ ਪਾਣੀ ਤੁਸੀਂ ਵਰਤ ਸਕਦੇ ਹੋ?
ਬਿਲਕੁਲ ਵਰਤਿਆ ਜਾ ਸਕਦਾ ਹੈ।
ਨਹੀਂ, ਤੂੰ ਵਰਤਣ ਨੂੰ ਤੁਹਾਨੂੰ ਮਿਲਦਾ ਇਹ ਪਾਣੀ ਕਿ ਨਹੀਂ ਮਿਲਦਾ?
ਨਾ ਨਾ, ਉਦੋਂ ਥੋੜ੍ਹੀ, ਉਦੋਂ ਥੋੜ੍ਹੀ।
ਤੁਸੀਂ ਥੱਲੋਂ ਉਦੋਂ ਤੁਹਾਡੇ ਤੇ ਕੇਸ।
ਹਾਂ, ਉਦੋਂ ਕੇਸ ਹੋਊਗਾ, ਰੇਤਾ ਕੱਢਾਂਗੇ ਤਾਂ ਕੇਸ ਹੋਊਗਾ, ਜੇ ਮੱਛੀ ਫੜਾਂਗੇ ਤਾਂ ਕੇਸ ਹੋਊਗਾ।
ਅੱਛਾ, ਮਤਲਬ ਤੁਸੀਂ ਇਕੱਲੇ ਹੜ੍ਹਾਂ ਤੇ ਰੁੜਨ ਵਾਸਤੇ ਹੋ।
ਹਾਂ ਬਿਲਕੁਲ, ਤੁਹਾਨੂੰ ਮੈਂ ਉਹ ਦੱਸਣ ਡਿਆ ਨਾ ਵੀ ਇਹ ਰੋੜਨ ਵਾਸਤੇ ਰੱਖਿਆ ਉਹਨਾਂ ਨੇ, ਤੇ ਜੇ ਇਹਨੂੰ ਸੰਭਾਲਣ, ਇਹੋ ਪਾਣੀ ਝੋਨਿਆਂ ਨੂੰ ਲੱਗ ਸਕਦਾ।
ਹਾਂ ਹੂੰ।
ਮਾਲਵੇ 'ਚ ਹੁਣ ਖਾਰੇ ਪਾਣੀ ਆ, ਤੁਹਾਨੂੰ ਪਤਾ, ਉਧਰ ਦੇਣਾ ਪਾਣੀ ਮਿੱਠਾ, ਨਹਿਰਾਂ ਕੱਢਣਾ ਵੱਡੀਆਂ ਦੋ, ਮਾਝੇ ਕੱਢਣਾ, ਮਾਝਾ ਪਾਣੀ ਡਾਊਨ ਇੰਨਾ ਹੋਣ ਡਿਆ, ਉਹ ਉਹਨਾਂ ਨੇ 50-50 ਦੀਆਂ ਮੋਟਰਾਂ ਪਾਉਣ ਡਏ ਉਹ, ਤੇ ਮਾਝੇ ਨਹਿਰਾਂ ਵੱਡੀਆਂ ਕੱਢਣਾ ਦੋ, ਉਧਰ ਰਾਵੀ ਦਰਿਆ 'ਚ ਵੀ ਡੋਬਦੇ ਆ, ਉੱਥੋਂ ਨਹਿਰਾਂ ਇੱਧਰ ਕੱਢਣਾ, ਕਿਉਂ ਨਹੀਂ ਮਾਝੇ 'ਚ ਪਾਣੀ ਲੱਗਦਾ?
ਬਿਲਕੁਲ ਹੈ, ਬਿਲਕੁਲ। ਹੂੰ। ਬਿਲਕੁਲ। ਹੂੰ ਹੂੰ ਹੂੰ। ਪੂਰੇ ਪੰਜਾਬ 'ਚ ਵੰਡਿਆ ਜਾਵੇ ਤਾਂ ਇਹ ਚੀਜ਼ ਮਤਲਬ
ਬਿਲਕੁਲ, ਕੋਈ ਐਡਾ ਵੱਡੀ ਆਫਤ ਨਹੀਂ ਹੈਗੀ ਇਹ, ਰੋਕਿਆ ਜਾ ਸਕਦਾ, ਬਿਲਕੁਲ ਰੋਕਿਆ ਜਾ ਸਕਦਾ।
ਰੋਕਿਆ ਜਾ ਸਕਦਾ। ਹੁਣ ਤੁਸੀਂ ਕੀ ਮੰਨਦੇ ਹੋ ਵੀ ਤੁਹਾਨੂੰ ਪੈਰਾਂ ਸਿਰ ਕਰਨ ਦੇ ਲਈ ਜਿਵੇਂ ਕੋਈ ਸੰਸਥਾ ਹੈ, ਕੋਈ ਦਾਨੀ ਭਰਾ, ਤੁਹਾਡੀਆਂ ਜ਼ਮੀਨਾਂ ਬੱਤਰ ਹੋਣ, ਕੀ ਤੁਸੀਂ ਕੀ ਮੰਗ ਮੁੱਖ ਰੱਖਦੇ ਹੋ?
ਆਹੀ ਮੰਗ ਇਹੋ ਇਰਾਦੇ ਜਿੰਨੇ ਆ ਪਿਆ, ਮੈਂ ਇਹ ਨਹੀਂ ਆਂਦਾ ਮੇਰੇ ਇਕੱਲੇ ਦੇ, ਜਿੰਨਿਆਂ ਦੀਆਂ ਵੀ ਪੈਲੀਆਂ ਖਰਾਬ ਹੋਈਆਂ ਉਹ ਬਣਾਈਆਂ ਜਾਣ।
ਹੂੰ ਹੂੰ
ਜਿਹੜੇ ਵੀ ਵੀਰ ਆਉਂਦੇ ਆ ਕੋਈ ਦਾਨੀ ਸੱਜਣ, ਉਹ ਆਣ ਕੇ ਇੱਥੇ ਗਰਾਊਂਡ ਲੈਵਲ 'ਤੇ ਆਪ ਘਰ ਇਕੱਲੇ ਇਕੱਲੇ ਘਰ ਨਾ ਵੇਖਣਾ, ਕਿਉਂਕਿ ਜਿਹੜਾ ਵਿੱਚ ਵੀ ਕੋਈ ਵਿਚੋਲਾ ਪੈ ਜਾਂਦਾ ਨਾ, ਉਹ ਵੀ ਮਾੜਾ ਜੇ।
ਹੂੰ। ਹਾਂ, ਬਿਲਕੁਲ ਬਿਲਕੁਲ।
ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਉਹ ਵੀ ਜਿਹਨਾਂ ਦੇ ਹੁਣ ਮੇਰੇ ਹਿਸਾਬ ਨਾਲ ਅੱਜ ਤੱਕ 2-2 ਕਿੱਲੇ ਪੈਲੀ ਆ, ਉਹਨਾਂ ਦੀ ਪਿਛਲੀ ਵਾਰੀ ਵੀ ਰਹਿ ਗਈ ਸੀ ਉਹ, ਕਿਉਂਕਿ ਇਹ ਹੁੰਦਾ ਜਿਹਦੀ ਕੋਈ ਜਾਣ ਪਛਾਣ ਜ਼ਿਆਦਾ ਹੁੰਦੀ ਉਹ ਆਪਦੀ ਬਣਵਾ ਜਾਂਦਾ ਚੌਧਰੀ, ਹਾਂ ਉਹ ਪੂਰੇ ਹੋ ਜਾਂਦੇ, ਜਿਹੜੇ ਮਾਤੜ ਹੋ ਰਹਿ ਜਾਂਦੇ ਵਿਚਾਰੇ ਪਿੱਛੇ ਪਿੱਛੇ।
ਹੂੰ। ਚੌਧਰੀ ਚੌਧਰੀ ਮੂਹਰੇ ਹੋ ਜਾਂਦੇ। ਹੂੰ। ਕੋਈ ਤੁਹਾਡਾ ਤੁਸੀਂ ਸੰਪਰਕ ਨੰਬਰ ਬੋਲ ਸਕਦੇ ਹੋ ਜੇ ਕੋਈ ਤੁਹਾਡੇ ਨਾਲ ਰਾਬਤਾ ਕਰਨਾ ਚਾਹੁੰਦਾ ਕੋਈ ਭਰਾ?
ਹਾਂਜੀ, 85449 9751, 85449 9751।
ਹਾਂ, ਜ਼ਰੂਰ ਦੱਸ ਦਿਓ ਉਹਦਾ। ਔਰ ਇੱਕ ਵਾਰੀ ਹੋਰ ਬੋਲ ਦਿਓ। ਹੂੰ। ਇਹ ਪਿੰਡ
ਇਹ ਬਸਤੀ ਲਾਲ ਸਿੰਘ ਵਾਲੀ, ਪਿੰਡ ਕੱਟਾ ਬਾਦਸ਼ਾਹ,
ਬਸਤੀ ਲਾਲ ਸਿੰਘ, ਪਿੰਡ ਕੱਟਾ ਬਾਦਸ਼ਾਹ, ਹਲਕਾ ਜੀਰਾ।
ਹਲਕਾ ਜੀਰਾ। ਹਾਂਜੀ।
ਤੇ ਪਰਿਵਾਰ ਦੇ ਖੁਦ ਦੀ ਜ਼ੁਬਾਨੀ ਇਹ ਗੱਲ ਸੁਣਾਈ ਤੁਹਾਨੂੰ। ਇਹ ਹਾਲਾਤ ਇਹ ਘਰ ਦੇ ਨੇ ਜਿਹੜੇ ਇਸ ਵੇਲੇ ਦੇਖ ਰਹੇ ਨੇ।
ਕਮਰੇ, ਜਿਹੜਾ ਕਮਰਾ ਖੁੱਲਾ ਉਹ ਦੇਖਿਆ, ਦੂਜੇ ਕਮਰੇ ਹਾਲੇ ਬੰਦ ਨੇ। ਕਹਿੰਦੇ ਨੇ ਕਿ ਉਹਨਾਂ ਨੂੰ ਜਦੋਂ ਖੋਲਾਂਗੇ ਤਾਂ ਬਰਬਾਦੀ ਪੂਰਨ ਰੂਪ ਦੇ ਵਿੱਚ ਉਹਦੀ ਵੀ ਹੋਈ ਆ। ਪਸ਼ੂਆਂ ਵਾਲਾ ਜਿੱਥੇ ਹਾਲੇ ਤੱਕ ਗੱਬ ਜਿਹੜਾ ਹੈਗਾ ਉਹ ਚੜਿਆ ਹੋਇਆ, ਬਾਈ ਹੋਰੇ ਕਹਿੰਦੇ ਨੇ ਕਿ 3-3 4-4 ਫੁੱਟ ਗੱਬ ਜਿਹੜਾ ਇਹ ਚੜਿਆ ਹੋਇਆ। ਇੱਧਰ ਦੀ ਗੱਲ ਕੇ ਪੂਰੇ ਘਰ ਦੇ ਵਿੱਚ ਇਹਨੂੰ ਹਾਲੇ ਇਹਨੂੰ ਸਾਫ਼ ਕਰਨਾ, ਉਸ ਤੋਂ ਬਾਅਦ ਆਪਦੀਆਂ ਪੈਲੀਆਂ ਜਿਹਦੇ ਤੋਂ ਗੁਜ਼ਾਰਾ ਕਰਨਾ, ਜਿਹਦੇ ਤੋਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਕੁਝ ਖਾਣਾ, ਆਪਦੇ ਭਵਿੱਖ ਦੇ ਲਈ, ਆਪਦਾ ਭਵਿੱਖ ਸਵਾਰਨ ਦੇ ਲਈ ਕੁਝ ਖਾਣਾ। ਜੇ ਸਰਕਾਰਾਂ ਦੀ ਆਸ ਦੀ ਗੱਲ ਕਰੀਏ ਤਾਂ ਪਿਛਲੀ ਵਾਰ ਵੀ ਸਰਕਾਰਾਂ ਦੇ ਵੱਲੋਂ ਕਹਿੰਦੇ ਨੇ ਕਿ ਵਾਅਦੇ ਜ਼ਰੂਰ ਵੱਡੇ ਵੱਡੇ ਕਰਤੇ ਜਾਂਦੇ ਆ, ਪਰ ਇੱਥੇ ਆ ਕੇ ਆਣ ਕੇ ਜਿਹੜਾ ਹੈਗਾ ਉਹ ਢੁੱਕਦਾ ਕੋਈ ਨਹੀਂ ਆ। ਵੱਡੀ ਗੱਲ ਇਹ ਵੀ ਆ ਕਿਉਂਕਿ ਜਦੋਂ ਅਕਸਰ ਇਸ ਪੁਲ ਤੋਂ ਉੱਪਰੋਂ ਦੀ ਲੰਘੀਦਾ ਨਾ ਤਾਂ ਲੋਕ ਇੱਕੋ ਚੀਜ਼ ਕਹਿੰਦੇ ਨੇ ਕਿ ਇਹ ਲੋਕ ਦਰਿਆਵਾਂ ਦੀ ਪੈਲੀ ਮੱਲੀ ਬੈਠੇ ਨੇ, ਪਰ ਅਸਲੀਅਤ ਇਹ ਨਹੀਂ ਆ। ਅਸਲੀਅਤ ਇਹ ਆ ਕਿ ਦਰਿਆ ਨੇ ਇਹਨਾਂ ਲੋਕਾਂ ਦੀ ਮਾਲਕੀ ਪੈਲੀ ਮੱਲੀ ਹੋਈ ਆ, ਦਰਿਆ ਇਹਨਾਂ ਲੋਕਾਂ ਦੀਆਂ ਪੈਲੀਆਂ ਦੇ ਵਿੱਚ ਵਗਦਾ ਆ। ਹੁਣ ਉਹ ਦੇਖਣ ਦੀ ਜ਼ਰੂਰਤ ਆ ਕਿ ਇੱਥੇ ਸਰਕਾਰਾਂ ਦਾ ਫੇਲੀਅਰ ਜਿਹੜਾ ਆ ਉਹ ਕਿੰਨਾ ਆ, ਕਿਉਂ ਹਾਲੇ ਤੱਕ, ਕਿਉਂਕਿ ਅਸੀਂ ਕਹਿੰਦੇ ਨੇ ਕਿ ਯੁੱਗ ਬਹੁਤ ਚੰਗੇ ਆ ਗਏ ਹੁਣ, ਬਹੁਤ ਟੈਕਨੋਲੋਜੀ, ਬਹੁਤ ਕੁਝ ਹੋ ਗਿਆ, ਪਰ ਕੀ ਸਰਕਾਰਾਂ ਹਾਲੇ ਤੱਕ ਇੰਨਾ ਨਹੀਂ ਕਰ ਸਕੀਆਂ ਜੋ ਪਾਣੀ ਨੂੰ ਜਿਸ ਜਗ੍ਹਾ ਤੇ ਵਗਣਾ ਚਾਹੀਦਾ ਉਸ ਤੋਂ ਹਟ ਕੇ ਉਹ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਆਉਂਦਾ। ਤੇ ਇਹ ਕੋਈ ਇੱਕ ਵਾਰ ਦੀ ਗੱਲ ਨਹੀਂ, ਇਹ ਬਰਬਾਦੀ ਹਰ ਸਾਲ ਹੁੰਦੀ ਆ। 88 ਦੀ ਗੱਲ ਕਰਦੇ ਨੇ, 88 ਦੇ ਵਿੱਚ ਬਰਬਾਦੀ ਹੋਈ, ਉਸ ਤੋਂ ਬਾਅਦ ਫਿਰ ਬਰਬਾਦੀ ਹੋਈ। 23 ਦੀ ਗੱਲ ਕਰਦੇ ਨੇ, 23 ਦੇ ਵਿੱਚ ਫਿਰ ਬਰਬਾਦੀ ਹੋਈ। 23 ਤੋਂ ਬਾਅਦ ਹਾਲੇ ਇਹ ਲੋਕ ਸਾਰੇ ਉੱਠੇ ਵੀ ਨਹੀਂ ਸੀ ਤੇ ਉਦੋਂ ਬਰਬਾਦੀ ਇਹਦੇ ਤੋਂ ਥੋੜੀ ਘੱਟ ਸੀ, ਤਾਂ ਕਰਕੇ ਇੰਨੇ ਕੁ ਯੋਗ ਸੀਗੇ ਕਿ ਆਪਣੀਆਂ ਜ਼ਮੀਨਾਂ ਨੂੰ ਬਣਾ ਸਕਦੇ, ਜ਼ਮੀਨਾਂ ਨੂੰ, ਕਿਉਂਕਿ ਇਹਨਾਂ ਪਰਿਵਾਰਾਂ ਦਾ ਜਿਹੜਾ ਗੁਜ਼ਰ ਬਸਰ ਆ ਉਹ ਖੇਤੀਬਾੜੀ ਸਿਰੋਂ ਆ, ਹੋਰ ਕੋਈ ਬਹੁਤਾ ਸਰਮਾਇਆ ਨਹੀਂ। ਉਹ ਵੀ 10 ਕਿੱਲੇ ਪੈਲੀ, 5 ਕਿੱਲੇ ਪੈਲੀ, 2 ਕਿੱਲੇ ਪੈਲੀ, 4 ਕਿੱਲੇ ਪੈਲੀ, ਛੋਟੇ ਕਿਸਾਨ ਨੇ, ਉਹ ਆਪਣੀਆਂ ਜ਼ਮੀਨਾਂ ਬਣਾਈਆਂ। ਉਸ ਤੋਂ ਬਾਅਦ ਫਿਰ ਕਣਕ ਜਿਹੜੀ ਕਣਕ ਬੀਜੀ, ਜਦੋਂ ਅਗਲੀ ਵਾਰ ਝੋਨੇ ਦੀ ਵਾਰੀ ਆਈ, ਕਮਾਦਾਂ ਦੀ ਵਾਰੀ ਆਈ, ਤਾਂ ਆਹ ਸਭ ਕੁਝ ਹੋ ਗਿਆ, ਬਰਬਾਦੀ ਤਬਾਹੀ ਜਿਹੜੀ ਆ ਉਹ ਹੋਈ ਆ। ਹਾਲੇ ਵੀ ਆਸ ਹੈ ਸੰਸਥਾਵਾਂ ਤੋਂ ਆਸ, ਸਰਕਾਰਾਂ ਤੋਂ ਆਸ, ਕਿਉਂਕਿ ਆਸ ਹੋਣੀ ਵੀ ਲਾਜ਼ਮੀ ਆ, ਕਿਉਂਕਿ ਉਹਨਾਂ ਨੂੰ ਵੋਟਾਂ ਦੇ ਕੇ ਚੁਣਿਆ ਹੁੰਦਾ ਆ। ਮੁੱਖ ਮੰਤਰੀ ਸਾਹਿਬ ਕਸਟੋਡੀਅਨ ਨੇ ਸਾਡੇ, ਇਹ ਉਹਨਾਂ ਦੀ ਪ੍ਰਜਾ ਆ ਤੇ ਪ੍ਰਜਾ ਨੂੰ ਆਸ ਹਮੇਸ਼ਾ ਰਾਜੇ ਤੋਂ ਰਹਿੰਦੀ ਆ। ਰਾਜਾ ਚੰਗਾ ਹੋਵੇ, ਰਾਜਾ ਮਾੜਾ ਹੋਵੇ, ਉਹ ਗੱਲ ਵੱਖਰੀ ਆ। ਇਸ ਵੇਲੇ ਟੀਵੀ ਸਕਰੀਨ ਤੇ ਵੀਰ ਹੋਰਾਂ ਦਾ ਸੰਪਰਕ ਨੰਬਰ ਚੱਲ ਰਿਹਾ, ਜੇਕਰ ਤੁਸੀਂ ਰਾਬਤਾ ਕਰਨਾ ਚਾਹੁੰਦੇ ਹੋ ਤਾਂ ਮੈਂ ਦਾਨੀ ਭਰਾਵਾਂ ਨੂੰ ਵੀ ਇਹੀ ਕਹੂੰਗਾ ਕਿ ਜਿਸ ਕਿਸੇ ਚੈਨਲ ਦੇ ਜ਼ਰੀਏ ਵੀ ਤੁਸੀਂ ਜੇਕਰ ਰਾਬਤਾ ਕਰਦੇ ਹੋ ਤਾਂ ਗਰਾਊਂਡ ਤੇ ਜਾ ਕੇ ਜ਼ਰੂਰ ਹਾਲਾਤ ਜ਼ਰੂਰ ਦੇਖੋ, ਆਪ ਜ਼ਰੂਰ ਹਾਲਾਤ ਦੇਖੋ ਕਿ ਉਹਨਾਂ ਪਿੰਡਾਂ ਦੇ ਹਾਲਾਤ ਕੀ ਨੇ, ਉਹਨਾਂ ਜ਼ਮੀਨਾਂ ਦੇ ਹਾਲਾਤ ਕੀ ਨੇ, ਉਹਨਾਂ ਘਰਾਂ ਦੇ ਹਾਲਾਤ ਕੀ ਨੇ, ਉਹਨਾਂ ਬੰਦਿਆਂ ਦੇ ਹਾਲਾਤ ਕੀ ਨੇ, ਤਾਂ ਜੋ ਤੁਸੀਂ ਉਹਨਾਂ ਦੇ ਹਾਲਾਤਾਂ ਨੂੰ ਉਹਨਾਂ ਦੇ ਗਰਾਊਂਡ ਤੇ, ਉਹਨਾਂ ਦੇ ਘਰਾਂ ਦੇ, ਉਹਨਾਂ ਦੀਆਂ ਜ਼ਮੀਨਾਂ ਤੇ ਖੜ ਕੇ ਸਮਝ ਸਕੋ ਕਿ ਅਸੀਂ ਇਹ ਹਾਲਾਤ ਇੱਕ ਦੋ ਦਿਨ ਤਿੰਨ ਦਿਨ ਆ ਕੇ ਦੇਖੇ ਨੇ, ਪਰ ਇਹ ਉਹ ਲੋਕ ਨੇ ਜਿਹੜੇ ਹਾਲਾਤ ਹਰ ਸਾਲ ਭੁਗਤਦੇ ਨੇ। ਇਹਨਾਂ ਦੇ ਬਜ਼ੁਰਗਾਂ ਨੇ ਵੀ ਭੁਗਤੇ, ਇਹਨਾਂ ਦੇ ਪੜਦਾਦਿਆਂ ਨੇ ਭੁਗਤੇ, ਇਹਨਾਂ ਦੇ ਦਾਦਿਆਂ ਨੇ ਭੁਗਤੇ, ਪਿਓ ਨੇ ਭੁਗਤੇ, ਹੁਣੇ ਭੁਗਤ ਰਹੇ ਨੇ। ਤੇ ਸ਼ਾਇਦ ਜੇ ਸਰਕਾਰਾਂ ਦੀ ਨਲਾਇਕੀ ਰਹੀ, ਸਰਕਾਰਾਂ ਦੀ ਨਾਕਾਮੀ ਰਹੀ, ਤਾਂ ਇਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਇਹ ਹਾਲਾਤ ਜਿਹੜੇ ਆ ਉਹ ਇਸੇ ਤਰ੍ਹਾਂ ਦੇ ਨਾਲ ਭੁਗਤਣਗੇ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।